ਇਹ ਫਾਰਮੂਲਾ ਜਨਤਕ ਕਰਨ ਦਾ ਅੱਜ ਇਹ ਪਰਪਸ ਏ ਕਿ ਤੁਸੀਂ ਘਰ ਬੈਠੇ ਬਿਨਾਂ ਕਿਸੇ vaid ਕੋ ਜੇਬਾਂ ਕਟਾਏ, ਬਿਨਾਂ ਕੋਈ ਖਰਚਾ ਕੀਤੇ ਘਰ ਬੈਠੇ ਠੀਕ ਹੋ ਜਾਓ। ਤੇ ਇਹ ਜਿਹੜਾ ਫਾਰਮੂਲਾ, ਇਹਦਾ ਤੁਸੀਂ ਪੂਰਾ ਆਨੰਦ ਵੀ ਲਓ ਤੇ ਇਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰੋ।
ਜੀ ਜੀ।
ਆਹ ਜਿਹੜੀ ਚੀਜ਼ ਹੈ ਨਾ, ਇਹਦੇ ਵਿੱਚ ਇੰਨੀ ਜਾਨ ਹੈ ਨਾ, ਇੰਨੀ ਸਮਰੱਥਾ ਹੈਗੀ ਨਾ, ਜਿਹੜਾ ਕਹਿੰਦੇ ਨਾ ਵੀ ਮੂਡ ਨਹੀਂ ਬਣਦਾ, ਮੂਡ ਨਹੀਂ ਬਣਦਾ, ਗੱਡੀ ਸਟਾਰਟ ਨਹੀਂ ਹੁੰਦੀ, ਦਿਲ ਕਰਦਾ, ਸਰੀਰ ਸਾਥ ਨਹੀਂ ਦਿੰਦਾ, ਦਵਾਈਆਂ ਖਾ ਖਾ ਕੇ ਅੱਕ ਚੁੱਕੇ ਆ, ਪੱਕ ਚੁੱਕੇ ਆ, ਉਹ ਇੱਕ ਵਾਰੀ ਮੇਰੇ ਕਹਿਣ ਤੇ ਟਰਾਈ ਕਰਕੇ ਦੇਖੋ। ਦੇਖੋ ਜੀ, ਜਿਹੜੇ ਲੋਕਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਸਪੈਸ਼ਲੀ ਸਰਦੀਆਂ ਦੇ ਵਿੱਚ, ਸਰਦੀਆਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਇਰੈਕਸ਼ਨ ਦੀ ਅਕਸਰ, ਹਾਂ ਠੰਡੇਪਨ ਦੀ ਹੋ ਗਈ।
ਠੰਡਾ ਪਾ।
ਅਕਸਰ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਬਾਰੇ ਕਾਮਨਲੀ ਡਿਸਕਸ਼ਨ ਨਹੀਂ ਕੀਤੀ ਜਾਂਦੀ। ਕਿਉਂ ਨਹੀਂ ਕੀਤੀ ਜਾਂਦੀ? ਕਿਉਂਕਿ ਜਿਹੜੇ ਜਿਹੜੇ ਵੀਰ ਨੂੰ ਪ੍ਰੋਬਲਮ ਨਹੀਂ ਹੈਗੀ, ਉਹਨਾਂ ਲਈ ਇੱਕ ਆ ਮਜ਼ਾਕ ਦਾ ਵਿਸ਼ਾ ਬਣ ਜਾਂਦਾ, ਹਿਊਮਰ ਬਣ ਜਾਂਦਾ। ਖੁੱਲ੍ਹ ਕੇ ਅਸੀਂ ਆਪਣੇ ਯਾਰ ਦੋਸਤ ਨਾਲ ਜਾਂ ਜਿਹੜਾ ਜਿਹਨੂੰ ਅਸੀਂ ਭਰਾ ਸਮਝਦੇ ਹਾਂ, ਉਹਨਾਂ ਵੀ ਇਹ ਗੱਲਾਂ ਖੁੱਲ੍ਹ ਕੇ ਨਹੀਂ ਕੀਤੀਆਂ ਜਾਂਦੀਆਂ। ਜਿਸ ਤਨ ਲਾਗੇ ਸੋ ਤਨ ਜਾਣੇ। ਉਦੋਂ ਉਹਨੂੰ ਪਤਾ ਲੱਗਦਾ ਵੀ ਮੈਂ ਮਜ਼ਾਕ ਉਡਾਉਂਦਾ ਸੀ ਤੇ ਇਹ ਪ੍ਰੋਬਲਮ ਕਿੰਨੀ ਗੰਭੀਰ ਹੈ, ਕਿੰਨੀ ਸੀਰੀਅਸ ਹੈ। ਜਦੋਂ ਅਸੀਂ ਆਪਣੀ ਨਾਲ ਦੀ ਨਾਲ ਅੱਖਾਂ ਮਿਲਾਉਣ ਜੋਗੇ ਨਹੀਂ ਰਹਿੰਦੇ, ਜਦੋਂ ਰੋਜ਼ ਰਾਤ ਨੂੰ ਇੱਦਾਂ ਲੱਗਦਾ ਵੀ ਅੱਜ ਪਾਕਿਸਤਾਨ ਦਾ ਯੁੱਧ ਲੱਗ ਗਿਆ, ਵੀ ਪਤਾ ਨਹੀਂ ਮਰਨਾ ਕਿ ਬਚਣਾ, ਇੱਦਾਂ ਦੀ ਸਿਚੁਏਸ਼ਨ ਬਣਦੀ ਹੈ, ਉਦੋਂ ਉਸ ਬੰਦੇ ਨੂੰ ਪਤਾ ਲੱਗਦਾ ਵੀ ਮੈਂ ਮਜ਼ਾਕ ਉਡਾਉਂਦਾ ਸੀ ਤੇ ਅੱਜ ਮੇਰੇ ਨਾਲ ਸਿਚੁਏਸ਼ਨ ਸੇਮ ਬਣੀ ਪਈ ਹੈ। ਆਪਾਂ ਕੜਕਨਾਥ ਵਾਲਾ ਕੈਪਸੂਲ ਬਣਾਇਆ,
ਅੱਛਾ, ਕੜਕਨਾਥ ਕੈਪਸੂਲ ਕੜਕੇਗਾ ਬੰਦਾ?
ਕੈਪਸੂਲ ਬਣਾਤਾ ਜੀ ਆਪਾਂ। ਕੜਕੇਗਾ ਜੀ, ਕੜਕ ਕੜਕ ਕੇ ਗੱਜ ਗੱਜ ਕੇ ਦੱਸੇਗਾ ਵੀ ਮੁੱਛਾਂ ਖੜੀਆਂ ਰਹਿੰਦੀਆਂ ਤੇ ਰੋਟੀ ਵੀ ਤਾਜ਼ੀ ਮਿਲਦੀ ਹੈ ਤੇ ਮੱਖਣ ਵੀ ਲਾ ਕੇ ਮਿਲਦੀ ਹੈ। ਦੇਖੋ ਅਕਸਰ ਕੀ ਹੈ, ਜਦੋਂ ਆਪਾਂ ਨੂੰ ਕੈਮਿਸਟ ਸ਼ਾਪ ਤੋਂ ਕੋਈ ਚੀਜ਼ ਮਿਲਦੀ ਹੈ ਨਾ, ਉਹਦੇ ਵਿੱਚ ਨਾ ਸਫੇਦ ਰੰਗ ਦਾ ਇੱਕ ਪਾਊਡਰ ਪਾਇਆ ਹੁੰਦਾ ਉਹਨਾਂ ਨੇ। ਆਹ ਕੈਪਸੂਲ ਖੋਲ੍ਹ ਕੇ ਦਿਖਾਉਣ ਲੱਗਾ ਵਾਂ ਵੀ ਇਹਦੇ ਵਿੱਚ ਪਾਇਆ ਕੀ ਹੈ। ਇਹ ਆਹ ਦੇਖੋ ਜੀ, ਆਹ ਪਾਇਆ ਜੀ। ਇਹਦੇ ਵਿੱਚ ਲੱਭੋ, ਕੋਈ ਚਿੱਟੀ ਚੀਜ਼ ਲੱਭਦੀ ਪਈ ਤੁਹਾਨੂੰ? ਲੱਭ ਰਹੀ ਹੈ? ਦੱਸੋ। ਇਹਦੇ ਵਿੱਚ ਸਿਰਫ ਤੇ ਸਿਰਫ ਕਿਚਨ ਆਈਟਮਸ ਪਾਈਆਂ ਨੇ ਆਪਾਂ, ਕਿਚਨ ਆਈਟਮਸ ਪਾਈਆਂ, ਇੱਕ ਦੋ ਬਹੁਤ ਜਿਹੜੀਆਂ ਦੁਰਲੱਭ ਜੜੀ ਬੂਟੀਆਂ ਨੇ, ਜਿਹੜੀਆਂ ਬਹੁਤ ਰੇਅਰ ਮਿਲਦੀਆਂ ਨੇ।
ਕੁਝ ਵੀ ਨਹੀਂ ਹੈ।
ਇਹ ਜਦੋਂ ਕੈਪਸੂਲ ਬੰਦਾ ਵਰਤ ਲੈਂਦਾ ਨਾ, ਤੇ ਉਹ ਕਹਿੰਦਾ ਵੀ ਵਾਕਈ ਮੇਰੀ ਜ਼ਿੰਦਗੀ ਬਦਲ ਗਈ ਤੇ ਮੈਨੂੰ ਮਜ਼ਾ ਆ ਗਿਆ। ਉਹ ਟਾਈਮਿੰਗ ਜਿਹੜੀ ਮੈਂ ਲੱਭਦਾ ਸੀ, ਉਹ ਵੀਰਜ ਦੀ ਕੁਆਲਿਟੀ, ਉਹ ਸਪਰਮ ਕਾਊਂਟ, ਹਰ ਚੀਜ਼ ਜਿਹੜੀ ਜਿਹੜੀ ਮੈਂ ਐਕਸਪੈਕਟ ਨਹੀਂ ਸੀ ਕੀਤੀ ਵੀ ਇਹ ਚੀਜ਼ਾਂ ਮੇਰੇ ਨਾਲ ਹੋ ਸਕਦੀਆਂ। ਵਾਕਈ ਬੰਦੇ ਨੂੰ ਇਹ ਬਲੀਵ ਨਹੀਂ ਹੁੰਦਾ ਵੀ ਇਹ ਮੇਰਾ ਉਹੀ ਸਰੀਰ ਹੈ ਜਿਹੜਾ ਮੈਨੂੰ ਕਦੀ ਆਨੰਦ ਨਹੀਂ ਸੀ ਦੇ ਸਕਿਆ, ਜੋ ਆਨੰਦ ਮੈਂ ਲੱਭਦਾ ਸੀ ਉਹ ਸਾਰਾ ਕੁਝ ਮੈਨੂੰ ਮਿਲ ਗਿਆ।
ਕੀ ਬਾਤ ਹੈ।
ਇਹਨੇ ਤੁਹਾਡੀ ਸਪਰਮ ਪ੍ਰੋਡਕਸ਼ਨ ਨੂੰ ਵਧਾਉਣਾ। ਜਿਨ੍ਹਾਂ ਮੇਰੇ ਵੀਰਾਂ ਭਰਾਵਾਂ ਦੇ ਸਪਰਮ ਕਾਊਂਟ ਘੱਟ ਨੇ, ਉਹਨਾਂ ਨੂੰ ਬਹੁਤ ਸ਼ਾਨਦਾਰ ਫਾਇਦਾ ਕਰੇਗੀ। ਜਿਹੜੇ ਸਪਰਮ ਕਾਊਂਟ ਵਧਾਉਣ ਪਿੱਛੇ ਕੋਈ ਇਲਾਜ ਕਰਾਉਣ ਨੂੰ ਫਿਰਦੇ ਪਏ ਨੇ, ਨੋਟਾਂ ਦੀ ਥੱਬੀ ਜੇਬ 'ਚ ਪਾ ਕੇ ਤੇ ਕਿਸੇ ਅਖੌਤੀ vaid ਨੂੰ ਲੱਭਦੇ ਫਿਰਦੇ ਨੇ, ਉਹਨਾਂ ਨੂੰ ਉਹ ਲੱਭਣ ਦੀ ਲੋੜ ਨਹੀਂ। ਪੰਦਰਾਂ ਦਿਨ ਪਹਿਲਾਂ ਇਹਨੂੰ ਵਰਤ ਕੇ ਤੇ ਦੇਖੋ, ਜੇ ਰਿਜ਼ਲਟ ਨਾ ਮਿਲੇਗਾ ਤੇ ਫੇਰ ਗੱਲ ਕਰਿਓ।
ਠੀਕ ਹੈ।
ਵੀਰ ਭਰਾ ਕਹਿੰਦੇ ਵੀ ਟਾਈਮਿੰਗ ਦਾ ਬਹੁਤ ਇਸ਼ੂ ਪੈਂਦਾ, ਜਾਣ ਆਉਣ ਦਾ ਸਮਾਂ ਲੱਗਦਾ ਜਾਂ ਇੱਕ ਮਿੰਟ ਤੋਂ ਵੀ ਘੱਟ ਲੱਗਦਾ, ਉਹਨਾਂ ਦਾ ਮਸਲਾ ਹੱਲ ਹੋਏਗਾ, ਟਾਈਮਿੰਗ ਬਹੁਤ ਸ਼ਾਨਦਾਰ ਵਧੇਗੀ। ਤੀਜੇ ਨੰਬਰ ਤੇ ਜਿਹੜੀ ਤੁਹਾਨੂੰ ਦੱਸਿਆ,
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ vaid ਹਰਸ਼ਵੀਰ ਸਿੰਘ, ਜਿਨ੍ਹਾਂ ਨੂੰ ਪੂਰੀ ਦੁਨੀਆ ਇਸ ਵੇਲੇ ਗੋਰਿਆਂ ਦੇ vaid ਤੋਂ ਜਾਣਦੀ ਹੈ। ਅੱਜ ਪਿਛਲੀ ਵਾਰ ਦੀ ਤਰ੍ਹਾਂ ਅਸੀਂ ਨੁਸਖਾ ਫਾਰਮੂਲਾ ਜਿਹੜਾ ਲੈ ਕੇ ਆਏ ਹਾਂ, ਬੜਾ ਬਿਹਤਰੀਨ ਨੁਸਖਾ ਫਾਰਮੂਲਾ ਅਸੀਂ ਲੈ ਕੇ ਆਏ ਹਾਂ ਤੇ ਸਾਡੀਆਂ ਕੋਸ਼ਿਸ਼ਾਂ ਹੁੰਦੀਆਂ ਨੇ ਕਿ ਅਸੀਂ ਤੁਹਾਡੀ ਜੇਬ ਜਿਹੜੀ ਜ਼ਿਆਦਾ ਢਿੱਲੀ ਹੁੰਦੀ ਹੈ, ਉਹ ਜੇਬ ਨੂੰ ਅਸੀਂ ਢਿੱਲਾ ਨਾ ਹੋਣ ਦਈਏ। ਗੋਰਿਆਂ ਦੇ vaid vaid ਹਰਸ਼ਵੀਰ ਜੀ ਉਹ ਨੁਸਖਾ, ਉਹ ਫਾਰਮੂਲਾ ਹੀ ਤੁਹਾਡੇ ਨਾਲ ਸਾਂਝਾ ਕਰਦੇ ਨੇ ਜਿਨ੍ਹਾਂ ਦਾ ਫਾਇਦਾ ਉਹਨਾਂ ਨੇ ਆਪਣੇ ਮਰੀਜ਼ਾਂ ਤੋਂ ਜਾਂ ਮਰੀਜ਼ਾਂ ਨਾਲ ਹੁੰਦਾ ਜਿਸ ਨੁਸਖੇ ਦਾ ਫਾਇਦਾ ਦੇਖਿਆ। ਅੱਜ ਉਹੀ ਨੁਸਖਾ, ਉਹੀ ਫਾਰਮੂਲਾ ਅਸੀਂ ਲੈ ਕੇ ਆਵਾਂਗੇ। ਉਹਨਾਂ ਨੇ ਤੁਸੀਂ ਦੇਖੋ ਇਹ ਲੌਂਗ ਲਗਾ ਰੱਖਿਆ ਜ਼ਰਦੀ ਦੇ ਉੱਤੇ, ਜ਼ਰਦੀ ਹੈ ਜਿਹਨੂੰ ਅਸੀਂ ਗੋਲੀ ਵੀ ਆਮ ਕਰਕੇ ਕਹਿ ਦਿੰਦੇ ਹਾਂ, ਆਂਡੇ ਦੇ ਵਿੱਚੋਂ ਨਿਕਲਣ ਵਾਲੀ, ਔਰ ਇਹ ਗਾਜਰਾਂ ਰੱਖੀਆਂ ਨੇ ਤੇ ਆਂਡਾ ਬੜਾ ਖਾਸ ਆਂਡਾ ਹੈ। ਜਿਹੜਾ ਇਹ ਆਂਡਾ ਹੈ ਇਹ ਬੜਾ ਖਾਸ ਹੈਗਾ, ਜੰਗਲੀ ਮੁਰਗੀ ਦਾ ਇਹ ਆਂਡਾ ਹੈ, ਜੰਗਲੀ ਮੁਰਗੀ ਦਾ ਆਂਡਾ ਹੈ ਤੇ ਜੰਗਲੀ ਮੁਰਗੀ ਹੀ ਜਿਹੜੀ ਉਹਦੀ ਜ਼ਰਦੀ ਹੈ, ਇਹ ਨਿਕਲ ਜ਼ਰਦ ਹਿੱਸਾ ਹੈ ਉਹ ਨਿਕਲਿਆ ਹੋਇਆ, ਸ਼ਹਿਦ ਰੱਖਿਆ ਔਰ ਗਾਜਰਾਂ ਇਹਨਾਂ ਨੇ ਕੱਦੂਕਸ਼ ਕਰਕੇ ਰੱਖੀਆਂ ਨੇ, ਮੈਸ਼ ਕਰਕੇ ਰੱਖੀਆਂ ਨੇ, ਸ਼ਹਿਦ ਪਿਆ। ਬੜਾ ਆਸਾਨ ਜੇ ਸਾਰੀਆਂ ਚੀਜ਼ਾਂ ਲਗਭਗ ਸਾਡੇ ਕਿਚਨ ਦੇ ਵਿੱਚ ਸਰਦੀਆਂ ਦੇ ਵਿੱਚ ਮਿਲ ਜਾਂਦੀਆਂ ਨੇ। ਅਸੀਂ ਸ਼ੁਰੂਆਤ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ। ਪਿਛਲਾ ਨੁਸਖਾ, ਪਿਛਲਾ ਫਾਰਮੂਲਾ ਤੁਹਾਡਾ ਬੜਾ ਲੋਕਾਂ ਨੇ ਸਰਾਹਿਆ ਤੇ ਬਹੁਤ ਲੋਕਾਂ ਨੇ ਅਸੀਂ ਕਹਿ ਲਈਏ ਕਿ ਉਸ ਦਾ ਫਾਇਦਾ ਵੀ ਲਿਆ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰ ਜੋ ਕਿ ਹਕੀਕਤ ਟੀਵੀ ਨੂੰ ਬਹੁਤ ਪਿਆਰ ਕਰਦੇ ਹਨ, ਮੇਰਾ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਇਹ ਨੁਸਖਾ ਫਾਰਮੂਲਾ ਅਸੀਂ ਤੁਹਾਡੇ ਨਾਲ ਬਾਅਦ ਦੇ ਵਿੱਚ ਵਿਚਾਰਾਂਗੇ ਕੁਝ ਕੁ ਹੀ ਮਿੰਟਾਂ ਬਾਅਦ, ਬਹੁਤੀ ਵੀਡੀਓ ਅਸੀਂ ਲੰਮੀ ਨਹੀਂ ਕਰਨ ਵਾਲੇ। ਇਸ ਤੋਂ ਪਹਿਲਾਂ ਕਿ ਅਸੀਂ ਇਹ ਨੁਸਖਾ ਫਾਰਮੂਲਾ ਸ਼ੁਰੂ ਕਰੀਏ, ਦੱਸੋ ਵੀ ਇਹ ਨੁਸਖਾ ਫਾਰਮੂਲਾ ਕਿਹੜੇ ਲੋਕਾਂ ਵਾਸਤੇ ਤੁਸੀਂ ਬਣਾਇਆ ਅੱਜ?
ਦੇਖੋ ਜੀ, ਜਿਹੜੇ ਲੋਕਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਸਪੈਸ਼ਲੀ ਸਰਦੀਆਂ ਦੇ ਵਿੱਚ, ਸਰਦੀਆਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਇਰੈਕਸ਼ਨ ਦੀ ਅਕਸਰ, ਹਾਂ ਠੰਡੇਪਨ ਦੀ ਹੋ ਗਈ।
ਠੰਡਾਪਨ।
ਅਕਸਰ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਬਾਰੇ ਕਾਮਨਲੀ ਡਿਸਕਸ਼ਨ ਨਹੀਂ ਕੀਤੀ ਜਾਂਦੀ।
ਹੂੰ
ਕਿਉਂ ਨਹੀਂ ਕੀਤੀ ਜਾਂਦੀ? ਕਿਉਂਕਿ ਜਿਹੜੇ ਜਿਹੜੇ ਵੀਰ ਨੂੰ ਪ੍ਰੋਬਲਮ ਨਹੀਂ ਹੈਗੀ, ਉਹਨਾਂ ਲਈ ਇੱਕ ਆ ਮਜ਼ਾਕ ਦਾ ਵਿਸ਼ਾ ਬਣ ਜਾਂਦਾ, ਹਿਊਮਰ ਬਣ ਜਾਂਦਾ। ਖੁੱਲ੍ਹ ਕੇ ਅਸੀਂ ਆਪਣੇ ਯਾਰ ਦੋਸਤ ਨਾਲ ਜਾਂ ਜਿਹੜਾ ਜਿਹਨੂੰ ਅਸੀਂ ਭਰਾ ਸਮਝਦੇ ਹਾਂ, ਉਹਨਾਂ ਵੀ ਇਹ ਗੱਲਾਂ ਖੁੱਲ੍ਹ ਕੇ ਨਹੀਂ ਕੀਤੀਆਂ ਜਾਂਦੀਆਂ।
ਠੀਕ
ਜਿਹੜਾ ਬੰਦਾ ਕਰਦਾ ਉਹਦੀ ਇੱਕ ਬਦਨਾਮੀ ਦਾ ਸਬੱਬ ਬਣ ਜਾਂਦਾ। ਬਟ ਜਦੋਂ ਜਿਹੜੇ ਬੰਦੇ ਨੂੰ ਪ੍ਰੋਬਲਮ ਨਹੀਂ ਹੈਗੀ, ਜਦੋਂ ਉਹਨੂੰ ਇਹ ਪ੍ਰੋਬਲਮ ਆਉਂਦੀ ਹੈ ਜਿਸ ਤਨ ਲਾਗੇ ਸੋ ਤਨ ਜਾਣੇ। ਉਦੋਂ ਉਹਨੂੰ ਪਤਾ ਲੱਗਦਾ ਵੀ ਮੈਂ ਮਜ਼ਾਕ ਉਡਾਉਂਦਾ ਸੀ ਤੇ ਇਹ ਪ੍ਰੋਬਲਮ ਕਿੰਨੀ ਗੰਭੀਰ ਹੈ, ਕਿੰਨੀ ਸੀਰੀਅਸ ਹੈ। ਜਦੋਂ ਅਸੀਂ ਆਪਣੀ ਨਾਲ ਦੀ ਨਾਲ ਅੱਖਾਂ ਮਿਲਾਉਣ ਜੋਗੇ ਨਹੀਂ ਰਹਿੰਦੇ, ਜਦੋਂ ਰੋਜ਼ ਰਾਤ ਨੂੰ ਇੱਦਾਂ ਲੱਗਦਾ ਵੀ ਅੱਜ ਪਾਕਿਸਤਾਨ ਦਾ ਯੁੱਧ ਲੱਗ ਗਿਆ, ਵੀ ਪਤਾ ਨਹੀਂ ਮਰਨਾ ਕਿ ਬਚਣਾ, ਇੱਦਾਂ ਦੀ ਸਿਚੁਏਸ਼ਨ ਬਣਦੀ ਹੈ, ਉਦੋਂ ਉਸ ਬੰਦੇ ਨੂੰ ਪਤਾ ਲੱਗਦਾ ਵੀ ਮੈਂ ਮਜ਼ਾਕ ਉਡਾਉਂਦਾ ਸੀ ਤੇ ਅੱਜ ਮੇਰੇ ਨਾਲ ਸਿਚੁਏਸ਼ਨ ਸੇਮ ਬਣੀ ਪਈ ਹੈ।
ਠੀਕ ਹੈ।
ਸੋ ਕਿਸੇ ਦਾ ਮਜ਼ਾਕ ਉਡਾਉਣ ਦੀ ਬਜਾਏ ਇਹ ਫਾਰਮੂਲਾ ਉਸ ਬੰਦੇ ਨਾਲ ਸ਼ੇਅਰ ਕਰੋ ਜਿਹੜਾ ਤੁਹਾਡਾ ਯਾਰ ਦੋਸਤ ਤਕਲੀਫ ਦੇ ਵਿੱਚ ਹੈ, ਉਹਦਾ ਮਜ਼ਾਕ ਨਾ ਉਡਾਓ, ਉਹਨੂੰ ਇੱਦਾਂ ਦੀਆਂ ਚੀਜ਼ਾਂ ਦੱਸਿਆ ਕਰੋ ਵੀ ਇਹ ਚੀਜ਼ਾਂ ਜਿਹੜੇ ਇਲਾਜ ਨੇ, ਇਹ ਘਰ ਦੀ ਜਿਹੜੀ ਰਸੋਈ ਹੈ, ਕਿਚਨ ਆਈਟਮਾਂ ਨਾਲ ਇਹ ਚੀਜ਼ਾਂ ਸੰਭਵ ਨੇ, ਤੁਸੀਂ ਠੀਕ ਹੋ ਸਕਦੇ ਹੋ।
ਹੂੰ
ਇਹ ਚੀਜ਼ ਇਹ ਇੱਕ ਸਟਰੋਂਗ ਮੈਸੇਜ ਲੈ ਕੇ ਆਇਆ ਵਾਂ। ਰਹੀ ਗੱਲ ਅੱਜ ਦੇ ਫਾਰਮੂਲੇ ਦੀ, ਅੱਜ ਦਾ ਫਾਰਮੂਲਾ ਬੜਾ ਇੰਟਰਸਟਿੰਗ ਹੈ, ਬਹੁਤ ਵਧੀਆ ਫਾਰਮੂਲਾ। ਪਿਛਲੇ ਕਈ ਸਾਲਾਂ ਤੋਂ ਮੇਰੇ ਬਹੁਤ ਸਾਰੇ ਮਰੀਜ਼ ਇਸ ਫਾਰਮੂਲੇ ਤੋਂ ਫਾਇਦਾ ਆਲਰੇਡੀ ਉਠਾ ਚੁੱਕੇ ਨੇ। ਇਹ ਫਾਰਮੂਲਾ ਜਨਤਕ ਕਰਨ ਦਾ ਅੱਜ ਇਹ ਪਰਪਸ ਹੈ ਕਿ ਤੁਸੀਂ ਘਰ ਬੈਠੇ ਬਿਨਾਂ ਕਿਸੇ vaid ਕੋ ਜੇਬਾਂ ਕਟਾਏ, ਬਿਨਾਂ ਕੋਈ ਖਰਚਾ ਕੀਤੇ ਘਰ ਬੈਠੇ ਠੀਕ ਹੋ ਜਾਓ। ਤੇ ਇਹ ਜਿਹੜਾ ਫਾਰਮੂਲਾ, ਇਹਦਾ ਤੁਸੀਂ ਪੂਰਾ ਆਨੰਦ ਵੀ ਲਓ ਤੇ ਇਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰੋ।
ਜੀ ਜੀ ਜੀ।
ਹਾਂਜੀ,
ਅੱਛਾ, ਇਹ ਫਾਰਮੂਲਾ ਕੀ ਹੈ? ਕਿ ਕੀ ਤੁਸੀਂ ਹਮੇਸ਼ਾ ਹੀ ਕਰਕੇ ਚੱਲਦੇ ਹੋ ਕਿ ਇਸ ਵਾਰ ਇਹ ਕਿਹੜਾ ਨੁਸਖਾ ਫਾਰਮੂਲਾ, ਮਤਲਬ ਇਹਦਾ ਨਾਮ ਕੀ ਰੱਖਿਆ ਤੁਸੀਂ, ਨਾਮਕਰਨ ਕੀ ਹੈ?
ਨਾਮ ਇਹਦਾ ਬਹੁਤ ਇੰਟਰਸਟਿੰਗ ਹੈ। ਜਿਹੜਾ ਜਿਹੜਾ ਮੇਰਾ ਵੀਰ ਨਾਂ ਸੁਣੇਗਾ ਨਾ, ਉਹ ਹੈਰਾਨ ਵੀ ਹੋਏਗਾ ਤੇ ਖੁਸ਼ ਵੀ ਹੋਏਗਾ ਤੇ ਨਾਂ ਯਾਦ ਵੀ ਰੱਖੇਗਾ। ਇਹ ਫਾਰਮੂਲੇ ਦਾ ਨਾਂ ਹੈ ਕੜਕਨਾਥ।
ਅੱਛਾ, ਕੜਕਨਾਥ ਫਾਰਮੂਲੇ ਦਾ ਨਾਮ।
ਕੜਕਨਾਥ, ਇਹਨੇ ਕੜਕਨਾਥ ਕਰ ਦੇਣਾ। ਕੜਕਨਾਥ ਕੀ ਚੀਜ਼ ਹੈ? ਕੜਕਨਾਥ ਇੱਕ ਮੁਰਗਾ ਆਂਦਾ, ਉਹਨੂੰ ਜੰਗਲੀ ਮੁਰਗੀ ਕਹਿੰਦੇ ਆਪਾਂ, ਜਿਹਦੀਆਂ ਹੱਡੀਆਂ ਵੀ ਕਾਲੇ ਰੰਗ ਦੀਆਂ ਹੁੰਦੀਆਂ ਨੇ।
ਹੂੰ ਓਕੇ,
ਸਿਰਫ ਉਹਨਾਂ ਜਿਹੜਾ ਰੰਗ ਹੈ ਉਹ ਕਾਲਾ ਹੁੰਦਾ, ਬਾਕੀ ਉਹਦੇ ਗੁਣ ਜਿਹੜੇ ਨੇ ਉਹ ਬਹੁਤ ਪਿਆਰੇ ਨੇ।
ਠੀਕ ਹੈ।
ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵਾਂ, ਆਮ ਜਿਹੜਾ ਐਗ ਏ ਉਹਦੇ ਵਿੱਚ ਕਿੰਨਾ ਪ੍ਰੋਟੀਨ ਹੁੰਦਾ ਤੁਹਾਨੂੰ ਪਤਾ?
ਜੀ ਜੀ, ਮੇਰੇ ਖਿਆਲ ਛੇ ਜਾਂ ਸੱਤ ਸੌ ਗ੍ਰਾਮ ਦੇ ਵਿੱਚ।
ਕਿੰਨਾ ਹੁੰਦਾ ਦੱਸੋ? ਹਾਂ, ਛੇ ਜਾਂ ਸੱਤ ਗ੍ਰਾਮ ਪ੍ਰੋਟੀਨ ਹੁੰਦਾ ਇੱਕ ਜਿਹੜੀ ਆਮ ਜਿਹੜੀ ਫਾਰਮੀ ਜਿਹਨੂੰ ਕਹਿੰਦੇ ਆ, ਉਹਨੂੰ ਖਾ ਲਓ ਤੇ ਆਲੂ ਖਾ ਲਓ, ਉਹ 'ਚ ਕੋਈ ਖਾਸ ਫਰਕ ਨਹੀਂ ਹੁੰਦਾ।
ਹਾਂਜੀ, ਫਾਰਮੀ ਅੰਡਾ ਜਿਹੜਾ।
ਤੇ ਜਿਹੜਾ ਕੜਕਨਾਥ ਹੈ, ਜਿਹੜਾ ਇਹ ਆਂਡਾ, ਇਹ ਆਂਡਾ ਇਹਦੇ 'ਚ ਕਿੰਨਾ ਪ੍ਰੋਟੀਨ ਹੈ ਪਤਾ ਤੁਹਾਨੂੰ?
ਹੂੰ ਹੂੰ
ਚੌਦਾਂ ਗ੍ਰਾਮ ਪ੍ਰੋਟੀਨ ਇਹਦੇ ਵਿੱਚ, ਡਬਲ ਤੋਂ ਵੀ ਜ਼ਿਆਦਾ।
ਕੀ ਬਾਤ ਹੈ, ਕੀ ਬਾਤ ਹੈ। ਠੀਕ ਹੈ।
ਤੇ ਇਹਦੇ ਵਿੱਚ ਹਰ ਇੱਕ ਬਿਮਾਰੀ ਨੂੰ ਠੀਕ ਕਰਨ ਦੀ ਸਮਰੱਥਾ ਹੈਗੀ ਹੈ।
ਹੂੰ ਹੂੰ
ਤੇ ਜੇ ਆਪਾਂ ਗੱਲ ਕਰੀਏ ਹੁਣ ਗਾਜਰ ਦੀ, ਤੇ ਗਾਜਰ ਦੇ ਵਿੱਚ ਕੀ ਕੁਛ ਹੈਗਾ?
ਹੂੰ ਹੂੰ
ਇਹ ਰੋਗ ਨੂੰ ਇਹ ਰੋਗ ਨੂੰ ਹੀਲ ਕਰ ਸਕਦੀ ਹੈ।
ਗਾਜਰ ਤੇ ਅੰਡੇ ਦਾ ਕੀ ਸੁਮੇਲ ਹੈ ਡਾਕਟਰ ਸਾਹਿਬ?
ਦੇਖੋ ਜੀ, ਗਾਜਰ ਤੇ ਅੰਡੇ ਦਾ ਬੜਾ ਪਿਆਰਾ ਕੰਬੀਨੇਸ਼ਨ ਹੈ, ਕੁਦਰਤ ਨੇ ਬਣਾਇਆ। ਆਂਡੇ ਦੀ ਤਸੀਰ ਤੁਹਾਨੂੰ ਪਤਾ, ਆਂਡੇ ਦੀ ਤਸੀਰ ਗਰਮ ਹੁੰਦੀ ਹੈ, ਇਹਨੇ ਉਹਨੂੰ ਕੰਪਨਸੇਟ ਕਰਨਾ।
ਠੀਕ ਹੈ, ਠੀਕ ਹੈ,
ਇਹਨੇ ਜਦੋਂ ਇਕੱਠੇ ਹੋ ਜਾਣਾ ਤੇ ਤੁਹਾਨੂੰ ਇਹਨੇ ਗਰਮੀ ਨਹੀਂ ਹੋਣ ਦੇਣੀ, ਤੁਹਾਨੂੰ ਇਹਨੇ ਦਿੱਕਤ ਨਹੀਂ ਆਉਣ ਦੇਣੀ, ਤੁਹਾਨੂੰ ਇਹਨੇ ਪਿਸ਼ਾਬ ਲੱਗ ਕੇ ਨਹੀਂ ਆਉਣ ਦੇਣਾ।
ਓਕੇ, ਠੀਕ ਹੈ।
ਜਿਹੜਾ ਜਿਹੜੇ ਜਿਹੜੇ ਮੇਰੇ ਵੀਰਾਂ ਨੂੰ ਪਿਸ਼ਾਬ ਲੱਗ ਕੇ ਆਂਦਾ, ਉਹਨਾਂ ਲਈ ਵੀ ਸਾਡੇ ਕੋਲ ਸਰਪ੍ਰਾਈਜ਼ ਹੈਗਾ, ਪਰ ਉਹਨਾਂ ਨੂੰ ਇੱਕ ਸ਼ਰਤ ਏ, ਉਹਨਾਂ ਨੂੰ ਵੀਡੀਓ ਅਖੀਰ ਤੱਕ ਦੇਖਣਾ ਪੈਣਾ।
ਠੀਕ ਹੈ,
ਉਹ ਆਪਾਂ ਇੱਕ ਸਰਪ੍ਰਾਈਜ਼ ਟ੍ਰਿਕ ਦੱਸਾਂਗੇ ਇਦਾਂ ਦਾ ਵੀ ਜਿਹਦੇ ਨਾਲ ਤੁਹਾਨੂੰ ਕੋਈ ਵੀ ਚੀਜ਼ ਖਾਣ ਦੀ ਜਾਂ ਬਣਾਉਣ ਦੀ ਲੋੜ ਨਹੀਂ ਹੈਗੀ, ਸਿਰਫ ਇੱਕ ਛੋਟੀ ਜਿਹੀ ਲਾਈਫ ਸਟਾਈਲ ਮੋਡੀਫਿਕੇਸ਼ਨ ਕਰਨੀ ਹੈ, ਆਨੰਦ ਆ ਜਾਊਗਾ। ਸਰੀਰ ਦੇ ਵਿੱਚੋਂ ਜਿਹੜੀ ਗਰਮੀ ਹੈ ਨਿਊਟਰਲ ਹੋ ਜਾਏਗੀ, ਰਾਤ ਨੂੰ ਨੀਂਦ ਵੀ ਵਧੀਆ ਆਊਗੀ।
ਠੀਕ ਹੈ, ਠੀਕ।
ਹਾਂਜੀ
ਤੇ ਮਤਲਬ ਤੁਸੀਂ ਇਹ ਗੱਲ ਕਹਿ ਰਹੇ ਵੀ ਜਿਹੜਾ ਇਹ ਨੁਸਖਾ, ਇਹ ਫਾਰਮੂਲਾ ਆਂਡਾ ਤੇ ਗਾਜਰ ਵਾਲਾ ਨੁਸਖਾ ਫਾਰਮੂਲਾ, ਜਿਹੜੇ ਬਿਲਕੁਲ ਹੀ ਮੰਜੇ ਤੇ ਲੱਗੇ ਪਏ ਨੇ, ਜਿਹਨੇ ਜ਼ਿੰਦਗੀ ਤੋਂ ਨਿਰਾਸ਼ ਹੋਏ ਪਏ ਨੇ, ਉਹਨਾਂ ਵਾਸਤੇ ਬੜੀ ਕਾਇਮ ਚੀਜ਼ ਬਣਾਉਣ ਵਾਲੇ ਹੋ।
ਹਾਂਜੀ ਹਾਂਜੀ। ਦੇਖੋ ਫਰੂਕੀ ਸਾਹਿਬ, ਇੱਕ ਤੁਹਾਨੂੰ ਗੱਲ ਹੁਣੇ ਸਮਝਾ ਦਿੰਨੇ ਆ, ਬੜੀ ਪਿਆਰੀ ਗੱਲ ਹੈ, ਸਾਨੂੰ ਸਮਝ ਆ ਜਾਏਗੀ। ਆਹ ਦੇਖੋ, ਆਹ ਜਿਹੜੀ ਚੀਜ਼ ਹੈ ਨਾ, ਇਹਦੇ ਵਿੱਚ ਇੰਨੀ ਜਾਨ ਹੈ ਨਾ, ਇੰਨੀ ਸਮਰੱਥਾ ਹੈਗੀ ਨਾ, ਜਿਹੜਾ ਕਹਿੰਦੇ ਨਾ ਵੀ ਮੂਡ ਨਹੀਂ ਬਣਦਾ, ਮੂਡ ਨਹੀਂ ਬਣਦਾ, ਗੱਡੀ ਸਟਾਰਟ ਨਹੀਂ ਹੁੰਦੀ, ਦਿਲ ਕਰਦਾ, ਸਰੀਰ ਸਾਥ ਨਹੀਂ ਦਿੰਦਾ, ਦਵਾਈਆਂ ਖਾ ਖਾ ਕੇ ਅੱਕ ਚੁੱਕੇ ਆ, ਪੱਕ ਚੁੱਕੇ ਆ।
ਹੂੰ
ਉਹ ਇੱਕ ਵਾਰੀ ਮੇਰੇ ਕਹਿਣ ਤੇ ਟਰਾਈ ਕਰਕੇ ਦੇਖੋ, ਜੇ ਤੁਹਾਨੂੰ ਆਨੰਦ ਨਾ ਆਇਆ ਤੇ ਫਿਰ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਹਾਂ ਵੀ ਮਜ਼ਾ ਆ ਗਿਆ।
ਠੀਕ ਹੈ ਜੀ ਜੀ। ਤੇ ਫਿਰ ਇਹ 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 ਲੌਂਗ ਕਿਉਂ ਲਾਇਆ ਜੀ ਤੁਸੀਂ ਜ਼ਰਦੀ ਦੇ ਉੱਤੇ?
ਦੇਖੋ ਜੀ, ਹਰ ਚੀਜ਼ ਦਾ ਇੱਕ ਸੁਮੇਲ ਹੁੰਦਾ, ਇੱਕ ਕੰਬੀਨੇਸ਼ਨ ਹੁੰਦਾ।
ਠੀਕ ਹੈ।
ਦੇਖੋ ਹੁਣ ਗਾਣਾ ਤੁਸੀਂ ਸੁਣਦੇ ਹੋ, ਗਾਣਾ ਸੁਣ ਕੇ ਤੁਹਾਨੂੰ ਆਨੰਦ ਆਉਂਦਾ, ਕੰਨਾਂ ਨੂੰ ਸਵਾਦ ਆਉਂਦਾ। ਜੇ ਉਸੇ ਗਾਣੇ ਦੇ ਵਿੱਚ ਪਿੱਛੇ ਮਿਊਜ਼ਿਕ ਹੀ ਨਾ ਹੋਏ,
ਹੂੰ
ਮਿਊਜ਼ਿਕ ਤੋਂ ਬਿਨਾਂ ਗਾਣਾ ਸੁਣੋਗੇ ਕਿੱਦਾਂ ਦਾ ਲੱਗੇਗਾ?
ਹੂੰ ਠੀਕ ਹੈ,
ਨਹੀਂ ਨਾ ਮਜ਼ਾ ਆਏਗਾ। ਜਿੱਦਾਂ ਗਾਣੇ ਦੇ ਵਿੱਚ ਮਿਊਜ਼ਿਕ ਦਾ, ਕੰਪੋਜੀਸ਼ਨ ਦਾ, ਇੰਸਟਰੂਮੈਂਟਸ ਦਾ ਕੰਮ ਹੁੰਦਾ, ਫਿਰ ਪ੍ਰੋਪਰ ਦੋਨੋਂ ਚੀਜ਼ਾਂ ਮਿਲ ਕੇ ਆਨੰਦ ਆਉਂਦਾ, ਆਪਣੇ ਕੰਨਾਂ ਨੂੰ ਮਜ਼ਾ ਆਉਂਦਾ, ਇੱਕ ਵਾਈਬ੍ਰੇਸ਼ਨ ਆਉਂਦੀ ਹੈ।
ਠੀਕ ਹੈ,
ਉੱਦਾਂ ਹੀ ਇਹ ਚੀਜ਼ਾਂ ਨੇ ਆਯੁਰਵੇਦ ਦੀਆਂ। ਆਯੁਰਵੇਦ ਨੂੰ ਜੇ ਤੁਸੀਂ ਆਪਣਾ ਦੋਸਤ ਮੰਨ ਲਓ, ਜੇ ਆਪਣਾ ਹਾਣੀ ਮੰਨ ਲਓ, ਆਪਣਾ ਸਾਥੀ ਮੰਨ ਲਓ, ਤੇ ਇਸ ਤੋਂ ਵਧੀਆ ਚੀਜ਼ ਹੀ ਕੋਈ ਨਹੀਂ।
ਠੀਕ ਹੈ,
ਜੇ ਤੁਸੀਂ ਇਹਨੂੰ ਆਪਣਾ ਦੁਸ਼ਮਣ ਸਮਝ ਲਓ, ਇਹ ਤੋਂ ਗਾਂਹ ਗਾਂਹ ਲੱਗ ਕੇ ਭੱਜੋ ਤੇ ਜਾਓ ਤੁਸੀਂ ਕੈਮਿਸਟ ਸਟੋਰ ਤੇ, ਉੱਥੋਂ ਜਾ ਕੇ ਲੈ ਲਓ ਮਹਿੰਗੀਆਂ ਦਵਾਈਆਂ। ਉਹਨਾਂ ਨੇ ਕੀ ਕਰਨਾ, ਤੁਹਾਡੇ ਕੈਮੀਕਲ ਜਦੋਂ ਅੰਦਰ ਜਾਣੇ ਨੇ, ਤੁਹਾਡੇ ਸਭ ਤੋਂ ਪਹਿਲਾਂ ਤੇ ਫੇਫੜਿਆਂ ਨੂੰ ਨੁਕਸਾਨ ਹੋਣਾ, ਉਸ ਤੋਂ ਬਾਅਦ ਤੁਹਾਡੇ ਲੀਵਰ ਨੂੰ ਨੁਕਸਾਨ ਹੋਣਾ, ਉਸ ਤੋਂ ਬਾਅਦ ਤੁਹਾਡੀਆਂ ਕਿਡਨੀਆਂ ਨੂੰ ਨੁਕਸਾਨ ਹੋਣਾ। ਜਿੱਦਾਂ ਜਿੱਦਾਂ ਉਹਨੇ ਗਾਂਹ ਤੁਰੀ ਜਾਣਾ, ਉੱਦਾਂ ਦਾ ਤੁਹਾਡਾ ਉਹਨੇ ਬੇੜਾ ਬਹਾਈ ਜਾਣਾ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਚਲੋ ਬਹੁਤ ਸਾਰੇ ਜਿਹੜੇ ਸਾਡੇ ਲੋਕ ਹੈਗੇ ਨੇ, ਬਹੁਤ ਸਾਰੀ ਜਨਤਾ ਹੈਗੀ ਹੈ ਜਿਨ੍ਹਾਂ ਨੇ ਸ਼ੁਰੂਆਤੀ ਦੌਰ ਦੇ ਵਿੱਚ, ਜਵਾਨੀ ਦੀ ਸ਼ੁਰੂਆਤ ਦੇ ਵਿੱਚ ਬੜੀਆਂ ਗਲਤੀਆਂ ਕੀਤੀਆਂ, ਉਹਨਾਂ ਨੂੰ ਕਵਰ ਅਪ ਕਰੇਗਾ ਤੁਹਾਡਾ ਨੁਸਖਾ ਫਾਰਮੂਲਾ ਜਾਂ ਉਹਨਾਂ ਵਾਸਤੇ ਕੋਈ ਹੋਰ ਨੁਸਖਾ ਫਾਰਮੂਲਾ ਤੁਸੀਂ ਇੰਟੀਗ੍ਰੇਟ ਕਰਕੇ ਰੱਖਿਆ ਹੋਇਆ?
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਚੀਜ਼ ਦੱਸਣ ਲੱਗਾ ਵਾਂ ਵੀ ਜਿਹੜਾ ਇਹ ਨੁਸਖਾ ਹੁੰਦਾ, ਇਹ ਆਪਾਂ ਇੱਕ ਸੋਸ਼ਲ ਅਵੇਅਰਨੈਸ ਕਰਕੇ ਬਣਾਉਂਦੇ ਹਾਂ ਵੀ ਲੋਕਾਂ ਨੂੰ ਵੱਧ ਤੋਂ ਵੱਧ ਇਹ ਚੀਜ਼ ਪਿੱਛੇ ਜਾਗਰੂਕ ਕੀਤਾ ਜਾਏ ਕਿ ਤੁਹਾਡੀਆਂ ਜਿਹੜੀਆਂ ਕਿਚਨ ਆਈਟਮਸ ਨੇ, ਤੁਹਾਡੀਆਂ ਰਸੋਈ ਦੇ ਵਿੱਚ ਜਿਹੜੀਆਂ ਕਾਮਨ ਚੀਜ਼ਾਂ ਪਈਆਂ ਨੇ, ਇਹ ਕਿੰਨੀਆਂ ਪਾਵਰਫੁੱਲ ਨੇ, ਕਿੰਨੀਆਂ ਵਧੀਆ ਚੀਜ਼ਾਂ ਨੇ, ਜੇ ਇਹਨਾਂ ਨੂੰ ਸਹੀ ਤਰੀਕੇ ਨਾਲ ਵਰਤਿਆ ਜਾਏ ਤੇ ਇਹਨਾਂ ਦਾ ਕਿੰਨਾ ਸ਼ਾਨਦਾਰ ਫਾਇਦਾ ਤੁਸੀਂ ਲੈ ਸਕਦੇ ਹੋ। ਤੇ ਦੂਜੇ ਨੰਬਰ ਤੇ ਇਸ ਤੋਂ ਵਧੀਆ ਚੀਜ਼ਾਂ, ਹੁਣ ਕਈ ਮੇਰੇ ਵੀਰ ਭਰਾ ਇੱਦਾਂ ਦੇ ਨੇ, ਉਹ ਕਹਿੰਦੇ ਜੀ ਸਾਡੇ ਕੋਲ ਮਿਹਨਤ ਨਹੀਂ ਹੁੰਦੀ, ਸਾਡੇ ਕੋਲ ਆਂਡੇ ਨਹੀਂ ਉਬਾਲੇ ਜਾਂਦੇ, ਸਾਡੇ ਕੋਲ ਕੜਕਨਾਥ ਦੇ ਆਂਡੇ ਹੀ ਨਹੀਂ ਲੱਭਣੇ। ਠੀਕ ਹੈ ਨਾ ਚੀਜ਼ਾਂ, ਉਹਨਾਂ ਲਈ ਫਿਰ ਚੀਜ਼ਾਂ ਆਪਾਂ ਕੜਕਨਾਥ ਵਾਲਾ ਕੈਪਸੂਲ ਬਣਾਇਆ,
ਅੱਛਾ, ਕੜਕਨਾਥ ਕੈਪਸੂਲ ਕੜਕੇਗਾ ਬੰਦਾ?
ਕੈਪਸੂਲ ਬਣਾਤਾ ਜੀ ਆਪਾਂ। ਦੇਖੋ ਕੜਕੇਗਾ ਜੀ, ਕੜਕ ਕੜਕ ਕੇ ਗੱਜ ਗੱਜ ਕੇ ਦੱਸੇਗਾ ਵੀ ਮੁੱਛਾਂ ਖੜੀਆਂ ਰਹਿੰਦੀਆਂ।
ਤੇ ਰੋਟੀ ਵੀ ਤਾਜ਼ੀ ਮਿਲਦੀ ਹੈ ਤੇ ਮੱਖਣ ਵੀ ਲਾ ਕੇ ਮਿਲਦੀ ਹੈ।
ਕੀ ਬਾਤ ਹੈ, ਕੀ ਬਾਤ।
ਆਹ ਦੇਖੋ, ਹੁਣ ਮੈਂ ਇੱਕ ਚੀਜ਼ ਇੱਥੇ ਸਪੈਸੀਫਿਕਲੀ ਕਲੀਅਰ ਕਰਨੀ ਚਾਹੁੰਦਾ ਦੇਖਣ ਵਾਲਿਆਂ ਨੂੰ ਵੀ ਇਹ ਕੋਈ ਅਸੀਂ ਚੀਜ਼ ਜਿਹੜੀ ਦਿੰਦੇ ਪਏ ਆ ਨਾ, ਉਹਦੇ ਵਿੱਚ ਬ੍ਰਾਂਡ ਦੇ ਵਿੱਚ ਜਿਹੜੀਆਂ ਚੀਜ਼ਾਂ ਅਸੀਂ ਪਾਉਂਦੇ ਹਾਂ ਉਹਨਾਂ ਦਾ ਸਬੂਤ ਕੀ ਹੈ। ਦੇਖੋ ਅਕਸਰ ਕੀ ਹੈ, ਜਦੋਂ ਆਪਾਂ ਨੂੰ ਕੈਮਿਸਟ ਸ਼ਾਪ ਤੋਂ ਕੋਈ ਚੀਜ਼ ਮਿਲਦੀ ਹੈ ਨਾ, ਉਹਦੇ ਵਿੱਚ ਨਾ ਸਫੇਦ ਰੰਗ ਦਾ ਇੱਕ ਪਾਊਡਰ ਪਾਇਆ ਹੁੰਦਾ ਉਹਨਾਂ ਨੇ। ਆਹ ਮਾੜਾ ਜਿਹਾ ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ ਵੀ ਮੈਂ ਆਹ ਕੈਪਸੂਲ ਖੋਲ੍ਹ ਕੇ ਦਿਖਾਉਣ ਲੱਗਾ ਵਾਂ ਵੀ ਇਹਦੇ ਵਿੱਚ ਪਾਇਆ ਕੀ ਹੈ। ਇਹ ਆਹ ਦੇਖੋ ਜੀ, ਆਹ ਪਾਇਆ ਜੀ। ਇਹਦੇ ਵਿੱਚ ਲੱਭੋ, ਕੋਈ ਚਿੱਟੀ ਚੀਜ਼ ਲੱਭਦੀ ਪਈ ਤੁਹਾਨੂੰ?
ਹੂੰ
ਲੱਭ ਰਹੀ ਹੈ? ਦੱਸੋ। ਇਹਦੇ ਵਿੱਚ ਸਿਰਫ ਤੇ ਸਿਰਫ ਕਿਚਨ ਆਈਟਮਸ ਪਾਈਆਂ ਨੇ ਆਪਾਂ।
ਕੁਝ ਵੀ ਨਹੀਂ ਹੈ।
ਕਿਚਨ ਆਈਟਮਸ ਪਾਈਆਂ ਇੱਕ ਦੋ ਬਹੁਤ ਜਿਹੜੀਆਂ ਦੁਰਲੱਭ ਜੜੀ ਬੂਟੀਆਂ ਨੇ, ਜਿਹੜੀਆਂ ਬਹੁਤ ਰੇਅਰ ਮਿਲਦੀਆਂ ਨੇ, ਉਹ ਲੱਭ ਕੇ ਪਾਈਆਂ ਨੇ, ਹਿਮਾਲਿਆ ਤੋਂ ਮਿਲਦੀਆਂ ਨੇ, ਬਹੁਤ ਮੁਸ਼ਕਲ ਲੱਭਣੀਆਂ ਪੈਂਦੀਆਂ ਨੇ। ਉਹ ਅਸੀਂ ਮਿਹਨਤ ਕਰਦੇ ਹਾਂ, ਉਹ ਮਿਹਨਤ ਕਰਦੇ ਹਾਂ ਤੇ ਰਿਜ਼ਲਟ ਜਿਹੜਾ ਇਹਦਾ ਫਾਇਦਾ ਹੁੰਦਾ ਉਹ ਪਾਸ ਔਨ ਕਰਦੇ ਹਾਂ ਕਿੰਨਾਂ ਨੂੰ, ਜਿਹੜੇ ਆਹ ਯੂਜ਼ ਕਰਦੇ ਨੇ, ਕੜਕਨਾਥ ਕੈਪਸੂਲ ਜਿਹੜਾ ਯੂਜ਼ ਕਰਦੇ ਨੇ।
ਠੀਕ ਹੈ, ਠੀਕ ਠੀਕ ਹੈ,
ਤੇ ਇਹ ਜਦੋਂ ਕੈਪਸੂਲ ਬੰਦਾ ਵਰਤ ਲੈਂਦਾ ਨਾ, ਤੇ ਉਹ ਕਹਿੰਦਾ ਵੀ ਵਾਕਈ ਮੇਰੀ ਜ਼ਿੰਦਗੀ ਬਦਲ ਗਈ ਤੇ ਮੈਨੂੰ ਮਜ਼ਾ ਆ ਗਿਆ।
ਹਾਂਜੀ, ਕੀ ਬਾਤ,
ਉਹ ਟਾਈਮਿੰਗ ਜਿਹੜੀ ਮੈਂ ਲੱਭਦਾ ਸੀ, ਉਹ ਵੀਰਜ ਦੀ ਕੁਆਲਿਟੀ, ਉਹ ਸਪਰਮ ਕਾਊਂਟ, ਹਰ ਚੀਜ਼ ਜਿਹੜੀ ਜਿਹੜੀ ਮੈਂ ਐਕਸਪੈਕਟ ਨਹੀਂ ਸੀ ਕੀਤੀ ਵੀ ਇਹ ਚੀਜ਼ਾਂ ਮੇਰੇ ਨਾਲ ਹੋ ਸਕਦੀਆਂ। ਵਾਕਈ ਬੰਦੇ ਨੂੰ ਇਹ ਬਲੀਵ ਨਹੀਂ ਹੁੰਦਾ ਵੀ ਇਹ ਮੇਰਾ ਉਹੀ ਸਰੀਰ ਹੈ ਜਿਹੜਾ ਮੈਨੂੰ ਕਦੀ ਆਨੰਦ ਨਹੀਂ ਸੀ ਦੇ ਸਕਿਆ, ਜੋ ਆਨੰਦ ਮੈਂ ਲੱਭਦਾ ਸੀ ਉਹ ਸਾਰਾ ਕੁਝ ਮੈਨੂੰ ਮਿਲ ਗਿਆ।
ਹੂੰ, ਕੀ ਬਾਤ ਹੈ। ਅੱਛਾ ਜੀ ਡਾਕਟਰ ਸਾਹਿਬ, ਫਿਰ ਤੇ ਨੁਸਖਾ ਫਾਰਮੂਲਾ ਜਿਹੜਾ ਹੈ ਇਹ, ਇਹਨੂੰ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਸਾਨੂੰ ਦੱਸੋ ਕਿ ਇਹ ਬਣਾਉਣਾ ਕਿਵੇਂ ਹੈ।
ਬਹੁਤ ਈਜ਼ੀ ਹੈ ਜੀ ਫਰੂਕੀ ਸਾਹਿਬ ਬਣਾਉਣਾ ਇਹਨੂੰ।
ਅੱਛਾ, ਉਹ ਦੋਸਤੋ, ਇਸ ਤੋਂ ਇਲਾਵਾ ਜਿਹੜੇ ਇਹ ਕੜਕਨਾਥ ਫਿਰ ਆਮ ਤੁਸੀਂ ਦੇ ਦਿੰਦੇ ਹੋ ਜਿਹੜਾ ਇੱਥੇ ਮਰੀਜ਼ ਆਉਂਦਾ ਹੈ ਜਿਨ੍ਹਾਂ ਤੇ ਇਹ ਕੰਮ ਨਹੀਂ ਕਰਦੇ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ?
ਬਿਲਕੁਲ ਜੀ ਬਿਲਕੁਲ ਦਿੰਦੇ ਆ ਜੀ, ਦਿੰਦੇ ਕਿਉਂ ਨਹੀਂ, ਆਪਾਂ ਸਭ ਕੁਝ ਦੇ ਦਿੰਦੇ ਆ ਜੀ ਆਪਾਂ।
ਅੱਛਾ,
ਅਸੀਂ ਕੋਈ ਵੀ ਆਏ ਸਾਡੇ ਕੋਲ ਵੀਰ ਭਰਾ, ਆਪਾਂ ਉਹਨੂੰ ਨਿਰਾਸ਼ ਨਹੀਂ ਹੋਣ ਦਈਦਾ। ਸਾਡੇ ਲਈ ਜਿਹੜਾ ਵੀ ਆਏ ਉਹ ਪਰਮਾਤਮਾ ਦਾ ਜੀਅ ਹੈ ਤੇ ਆਪਾਂ ਹਰ ਬੰਦੇ ਦਾ ਉੱਦਾਂ ਹੀ ਪਿਆਰ ਸਤਿਕਾਰ ਨਾਲ ਸਵਾਗਤ ਕਰੀਦਾ ਆਏ ਦਾ।
ਠੀਕ ਹੈ,
ਦੇਖੋ ਜੀ, ਇਹ 'ਚ ਪਾਣਾ ਕੀ ਹੈ, ਆਹ ਦੇਖੋ, ਇੱਕ ਆਪਾਂ ਲੌਂਗ ਲੈ ਲਿਆ ਜੀ
ਠੀਕ ਹੈ
ਤੇ ਇਹਦੇ ਵਿੱਚ ਆਪਾਂ ਪਾ ਲਈਆਂ ਥੋੜ੍ਹੀਆਂ ਜਿਹੀਆਂ। ਪਹਿਲਾਂ ਲੌਂਗ ਨੂੰ ਚੰਗੀ ਤਰ੍ਹਾਂ ਆਹ ਦੇਖੋ ਇਹਦਾ ਪਾਊਡਰ ਕਰ ਲਿਆ ਜੀ।
ਜੀ, ਲਓ,
ਆਹ ਦੇਖੋ, ਬਹੁਤ ਸੌਖਾ ਹੋ ਜਾਂਦਾ ਜੀ, ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ। ਬਾਕੀ ਆਪਣੇ ਸਰੀਰ ਲਈ ਬੰਦਾ ਜੇ ਮਿਹਨਤ ਕਰੇਗਾ ਤੇ ਉਹਦਾ ਆਪਾਂ ਨੂੰ ਇਨਾਮ ਰਿਵਾਰਡ ਜ਼ਰੂਰ ਮਿਲੇਗਾ। ਦੇਖੋ ਜੀ, ਬਹੁਤ ਈਜ਼ੀ ਹੈ।
ਠੀਕ ਹੈ,
ਇਹਨੂੰ ਕਰ ਲਿਆ ਜੀ ਪਹਿਲਾਂ ਆਪਾਂ ਚੰਗੀ ਤਰ੍ਹਾਂ।
ਠੀਕ ਹੈ,
ਉਸ ਤੋਂ ਬਾਅਦ
ਹੂੰ,
ਆਹ ਜਿਹੜੀਆਂ ਗਾਜਰਾਂ ਆਪਾਂ ਕੱਦੂਕਸ ਕੀਤੀਆਂ, ਉਹਨੂੰ ਆਪਾਂ ਇਹਦੇ ਵਿੱਚ ਪਾ ਲਿਆ।
ਠੀਕ ਹੈ, ਠੀਕ ਹੈ,
ਆਪਾਂ ਫਿਲਹਾਲ ਫਰੂਕੀ ਸਾਹਿਬ ਚਾਰ ਜਿਹੜੇ ਹੈਗੇ ਨੇ ਨਾ, ਚਾਰ ਗੋਲੀਆਂ ਦਾ ਸਮਾਨ ਤਿਆਰ ਕਰ ਰਹੇ ਹਾਂ।
ਹਾਂਜੀ,
ਤੁਸੀਂ ਜਿੰਨੀਆਂ ਤਿਆਰ ਕਰਨੀਆਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ।
ਮਤਲਬ ਚਾਰ ਗੋਲੀਆਂ 'ਚ ਇੱਕ ਲੌਂਗ ਪਏਗਾ।
ਚਾਰ ਗੋਲੀਆਂ ਦੇ ਪਿੱਛੇ ਇੱਕ ਲੌਂਗ ਪੈਣਾ ਜੀ, ਬਿਲਕੁਲ ਠੀਕ ਕਿਹਾ ਤੁਸੀਂ।
ਠੀਕ ਹੈ,
ਇੱਕ ਜ਼ਰਦੀ ਪੈਣੀ ਹੈ ਅੰਡੇ ਦੀ, ਠੀਕ ਹੈ।
ਠੀਕ ਹੈ,
ਆਹ ਸਾਰਾ ਸਮਾਨ ਹੋ ਗਿਆ ਜੀ, ਇਹ ਵਿੱਚ ਜ਼ਰਦੀ ਪੈ ਗਈ। ਇਹਨੂੰ ਆਪਾਂ ਚੰਗੀ ਤਰ੍ਹਾਂ ਜਰਾ ਮਿਕਸ ਕਰ ਲਿਆ।
ਕਿਆ ਬਾਤ,
ਇਹ ਬਣ ਗਿਆ,
ਮਤਲਬ ਜਿਹੜਾ ਕੱਦੂਕਸ਼ ਕੀਤਾ ਹੋਇਆ।
ਇਹ ਬਣ ਗਿਆ ਜੀ ਇੱਕ ਲੌਂਗ, ਇੱਕ ਆਂਡੇ ਦੀ ਜ਼ਰਦੀ ਤੇ ਥੋੜ੍ਹੀਆਂ ਜਿਹੀਆਂ ਗਾਜਰਾਂ ਜਿਹੜੀਆਂ ਕੀਤੀਆਂ ਉਹਨਾਂ ਨੂੰ ਮਿਕਸ ਕਰ ਲਿਆ ਇਦਾਂ ਕਰਕੇ। ਆ ਦੇਖੋ, ਇਹਦੇ ਵਿੱਚ ਆਪਾਂ ਹੁਣ ਜਿਹੜੀ ਫਾਈਨਲ ਆਈਟਮ ਕਿਹੜੀ ਪਾਣੀ ਹੈ ਜੀ, ਆਪਾਂ ਪਾਣੀ ਹੈ ਛੋਟੀ ਮੱਖੀ ਦਾ ਜਿਹੜਾ ਸ਼ਹਿਦ ਏ।
ਠੀਕ ਹੈ,
ਸ਼ਹਿਦ ਆਪਾਂ ਨੂੰ ਥੋੜ੍ਹੀ ਜਿਹੀ ਮਿਹਨਤ ਕਰਕੇ ਜੇ ਲੱਭੀਏ ਆਪਾਂ, ਜੇ ਆਪਾਂ ਨੂੰ ਪਿਓਰ ਸ਼ਹਿਦ ਮਿਲ ਜੇ, ਤੇ ਇਹਦੇ ਵਿੱਚ ਆਪਾਂ ਤਕਰੀਬਨ ਇੱਕ ਚਮਚਾ ਜਿਹੜਾ ਸ਼ਹਿਦ ਦਾ ਆਪਾਂ ਐਡ ਕਰਨ ਲੱਗੇ ਆ।
ਠੀਕ ਹੈ ਜੀ, ਕਿਆ ਬਾਤ,
ਲਓ ਜੀ, ਇਹਨੂੰ ਹੁਣ ਆਪਾਂ ਥੋੜ੍ਹਾ ਮਿਕਸ ਕਰਾਂਗੇ ਸ਼ਹਿਦ ਨੂੰ ਇਹਦੇ ਵਿੱਚ।
ਠੀਕ ਹੋ ਗਿਆ। ਇਹ ਹੋ ਗਿਆ, ਗਾਜਰਾਂ ਹੋ ਗਈਆਂ, ਗਾਜਰਾਂ ਮੈਸ਼ ਕੀਤੀਆਂ ਗਈਆਂ ਔਰ ਉਸ ਤੋਂ ਬਾਅਦ ਲੌਂਗ ਆ ਗਿਆ, ਲੌਂਗ ਤੋਂ ਬਾਅਦ ਜ਼ਰਦੀ।
ਦੇਖੋ ਫਰੂਕੀ ਸਾਹਿਬ, ਕਿੰਨਾ ਪਿਆਰਾ ਇਹਦਾ ਰੰਗ ਬਣਿਆ ਤੇ ਇਦਾਂ ਦਾ ਇਹਨੇ ਰੰਗ ਪਾ ਦੇਣਾ ਤੁਹਾਡੇ ਜੀਵਨ ਦੇ ਵਿੱਚ, ਤੁਹਾਡੀ ਗ੍ਰਸਤੀ ਜਿਹੜਾ ਪਰਿਵਾਰ ਏ ਉਹਨੂੰ ਇਦਾਂ ਦਾ ਸੋਹਣਾ ਰੰਗ ਦੇ ਦੇਣਾ।
ਠੀਕ ਹੈ, ਠੀਕ ਹੈ। ਮਤਲਬ ਫਿਰ ਇਹ ਚਮਚਾ, ਅੱਧਾ ਕੁ ਚਮਚਾ ਕਾਫੀ ਹੈ ਜਾਂ ਇੱਕ ਚਮਚਾ ਲੈਣਾ ਜੀ ਗੋਲੀ ਦੇ ਮੁਤਾਬਕ?
ਗੋਲੀ ਦੇ ਮੁਤਾਬਕ ਜੀ, ਗੋਲੀ ਦੇ ਮੁਤਾਬਕ ਲੈਣਾ ਆਪਾਂ ਇਹਨੂੰ। ਇਹਦੀਆਂ ਤਕਰੀਬਨ ਤਕਰੀਬਨ ਆਪਣੀਆਂ ਚਾਰ ਖੁਰਾਕਾਂ ਬਣ ਜਾਣੀਆਂ ਇੱਕ ਵਾਰ ਦੇ ਵਿੱਚ।
ਠੀਕ ਹੈ,
ਆਹ ਦੇਖੋ ਜੀ, ਮੈਂ ਹੁਣ ਲੱਗਾ ਗੋਲੀਆਂ ਵੱਟਣ ਦੀਆਂ।
ਠੀਕ ਹੈ। ਮਤਲਬ ਜ਼ਰਦੀ ਜਿੰਨੀ ਗੋਲੀ ਵੱਟ ਲੈਣੀ ਆਪਾਂ।
ਹਾਂਜੀ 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 ਆਹ ਵੱਟੀ ਗਈ ਜੀ ਗੋਲੀ, ਆਹ
ਕਿਆ ਬਾਤ, ਕਿਆ ਬਾਤ ਹੈ।
ਤੇ ਆਹ ਬਣ ਗਈ ਜੀ ਇਹ ਗੋਲੀ।
ਇਹ ਕੀ, ਇਹ ਕਿਹੜਾ ਨੁਸਖਾ ਬਣ ਗਿਆ ਜੀ?
ਇਹ ਬਣ ਗਿਆ ਜੀ ਕੜਕਨਾਥ ਵਾਲੀ ਗੋਲੀ।
ਕਿਆ ਬਾਤ ਹੈ, ਕੜਕਨਾਥ ਵਾਲੀ ਗੋਲੀ।
ਹੂੰ
ਤੇ ਤੁਸੀਂ ਦੇਖੋ ਡਾਕਟਰ ਸਾਹਿਬ ਨੇ ਗਾਜਰ ਮਿਕਸ ਕੀਤੀ ਹੈ ਇਸ ਗੋਲੀ ਬਣਾਉਣ ਦੇ ਵਿੱਚ, ਸ਼ਹਿਦ ਮਿਕਸ ਕੀਤਾ ਹੈ, ਲੌਂਗ ਮਿਕਸ ਕੀਤਾ ਹੈ ਔਰ ਗਾਜਰਾਂ ਜਿਹੜੀਆਂ ਕੱਦੂਕਸ਼ ਕਰਕੇ ਉਸ ਦਾ ਇਸਤੇਮਾਲ ਕੀਤਾ।
ਦੇਖੋ ਜੀ ਕਿੱਡੀ ਪਿਆਰੀ ਗੋਲੀ ਬਣੀ ਹੈ, ਦੇਖੋ।
ਕਿਆ ਬਾਤ ਹੈ। ਡਾਕਟਰ ਸਾਹਿਬ, ਇਹ ਨੁਸਖੇ ਫਾਰਮੂਲੇ ਲੈ ਕੇ ਕਿੱਥੋਂ ਆਉਣੇ ਹੋ ਇਦਾਂ ਦੇ?
ਬਸ ਜੀ ਇਹ ਪਰਮਾਤਮਾ ਵੱਲੋਂ ਹੀ ਹੈ ਜੀ ਸਾਰਾ ਕੁਝ, ਸਾਡੇ ਵੱਡਿਆਂ ਦਾ, ਬਜ਼ੁਰਗਾਂ ਦਾ ਸਾਨੂੰ ਆਸ਼ੀਰਵਾਦ ਏ।
ਹੂੰ
ਉਹਨਾਂ ਨੇ ਇਹ ਗੱਲ ਕਹੀ ਸੀ ਵੀ ਕਾਕਾ ਆਪਣੇ ਕੋਲ ਨਾ ਰੱਖੀ, ਇਹਨੂੰ ਜਿੰਨਾ ਜ਼ਿਆਦਾ ਘੁਮਾਏਂਗਾ ਓਨਾ ਤੈਨੂੰ ਲੋਕੀ ਸਾਰੇ ਪਿਆਰ ਦੇਣਗੇ।
ਠੀਕ ਹੈ,
ਤੇ ਨਾਲ ਮੈਂ ਇਹ ਵੀ ਰਿਕੁਐਸਟ ਕਰਦਾ ਵਾਂ ਵੀ ਜਿੱਦਾਂ ਤੁਸੀਂ ਮੈਨੂੰ ਪਿਆਰ ਕਰਦੇ ਹੋ, ਉਹਨਾਂ ਨਾਲ ਫਰੂਕੀ ਸਾਹਿਬ ਨੂੰ ਤੇ ਫਰੂਕੀ ਸਾਹਿਬ ਦੇ ਚੈਨਲ ਨੂੰ ਵੀ ਕਰਨਾ ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਨਾ। ਇਹ ਨਹੀਂ ਵੀ ਜਿਹਨੂੰ ਜਿਹਨੂੰ ਫਾਇਦਾ ਹੁੰਦਾ ਵੀ ਉਹ ਆਪਣਾ ਘਰ ਬੈਠਾ ਰਹੇ, ਆਰਾਮ ਨਾਲ ਨਜ਼ਾਰੇ ਲਏ।
ਠੀਕ ਹੈ,
ਤੇ ਜਿੰਨੇ ਵੀਰ ਭਰਾਵਾਂ ਦਾ ਵੱਧ ਤੋਂ ਵੱਧ ਫਾਇਦਾ ਹੋਏਗਾ ਓਨਾ ਮੇਰਾ ਫਾਇਦਾ, ਓਨਾ ਤੁਹਾਡਾ ਫਾਇਦਾ ਵੀ, ਤਾਂ ਜੋ ਅਸੀਂ ਆਉਣ ਵਾਲੇ ਟਾਈਮ 'ਚ ਤੁਹਾਡੇ ਲਈ ਇਸ ਤੋਂ ਵੀ ਹੋਰ ਉੱਪਰ ਦੀ ਚੀਜ਼ਾਂ ਲੈ ਕੇ ਆਉਂਦੇ ਰਹੀਏ।
ਹੂੰ
ਤੇ ਇੱਕ ਆਪਾਂ ਪ੍ਰੋਮਿਸ ਕੀਤਾ ਸੀ ਐਂਡ 'ਚ ਵੀ ਜਿਹੜੇ ਜਿਹੜੇ ਮੇਰੇ ਵੀਰਾਂ ਭਰਾਵਾਂ ਨੂੰ ਗਰਮੀ ਦੀ ਸ਼ਿਕਾਇਤ ਏ ਜਾਂ ਜਿਨ੍ਹਾਂ ਦਾ ਪਿਸ਼ਾਬ ਵਾਲਾ ਜਿਹੜਾ ਸਿਸਟਮ ਹੈ ਉਹ ਠੀਕ ਨਹੀਂ ਹੈਗਾ, ਪਿਸ਼ਾਬ ਲੱਗ ਕੇ ਆਉਂਦਾ, ਜਾਂ ਕਈ ਵਾਰੀ ਜਦੋਂ ਪਿਸ਼ਾਬ ਦੀ ਥੈਲੀ ਖਾਲੀ ਨਹੀਂ ਹੁੰਦੀ ਉਦੋਂ ਬੰਦਾ ਬਹੁਤ ਪਰੇਸ਼ਾਨ ਹੁੰਦਾ, ਪਿਸ਼ਾਬ ਬਹੁਤ ਘੱਟ ਘੱਟ ਕਰਕੇ ਆਉਂਦਾ, ਉਹ ਪ੍ਰੋਪਰ ਪ੍ਰੈਸ਼ਰ 'ਚ ਜੇ ਪਿਸ਼ਾਬ ਲੈ ਕੇ ਆਉਣਾ ਚਾਹੁੰਦੇ ਨੇ, ਸਪੈਸ਼ਲੀ ਸਰਦੀਆਂ ਦੇ ਮਹੀਨੇ 'ਚ, ਸਰਦੀਆਂ ਜਦੋਂ ਆਉਂਦੀਆਂ ਨੇ ਉਦੋਂ ਪਿਸ਼ਾਬ ਵਾਲੀ ਜਿਹੜੀ ਸਮੱਸਿਆ ਉਹ ਹੋਰ ਜ਼ਿਆਦਾ ਗੰਭੀਰ ਹੋ ਜਾਂਦੀ ਹੈ।
ਹੂੰ ਹੂੰ ਠੀਕ ਹੈ,
ਤੇ ਬਿਨਾਂ ਕਿਸੇ ਨੁਸਖੇ ਦੇ, ਬਿਨਾਂ ਕਿਸੇ ਚੀਜ਼ ਦੇ ਖਾਧੇ ਪੀਤੇ ਪਿਸ਼ਾਬ ਵਾਲੀ ਟੈਂਕੀ ਨੂੰ ਖਾਲੀ ਕਿੱਦਾਂ ਕਰਨਾ, ਇੱਕ ਤੇ ਆਪਾਂ ਵੀਡੀਓ ਦਿੱਤੀ ਸੀ, ਤੁਹਾਨੂੰ ਯਾਦ ਹੋਣਾ ਲਾਸਟ ਟਾਈਮ, ਜਿਹੜਾ ਆਪਾਂ ਕਿਹਾ ਸੀ ਵੀ ਬਹਿ ਕੇ ਪਿਸ਼ਾਬ ਕਰਨਾ।
ਹੂੰ ਠੀਕ ਹੈ ਜੀ।
ਜੇ ਬਹਿ ਕੇ ਪਿਸ਼ਾਬ ਕਰੋ ਤੇ ਉਹਦੇ ਆਪਣੇ ਫਾਇਦੇ ਨੇ। ਇਹ ਇੱਕ ਹੋਰ ਚੀਜ਼ ਹੈ, ਇਹ ਅਲੱਗ ਅਲੱਗ ਚੀਜ਼ ਹੈ। ਇਹ ਤੁਸੀਂ ਰਾਤ ਨੂੰ ਜਦੋਂ ਭੋਜਨ ਛਕ ਲੈਣਾ, ਉਹਦੇ ਤੋਂ ਪੰਦਰਾਂ ਵੀਹ ਮਿੰਟ ਬਾਅਦ, ਅੱਧੇ ਘੰਟੇ ਬਾਅਦ ਇੱਕ ਟੱਪ ਲੈ ਲੈਣਾ, ਉਹਦੇ 'ਚ ਗਰਮ ਪਾਣੀ ਪਾ ਲੈਣਾ। ਟੱਪ ਦੇ ਵਿੱਚ ਤੁਸੀਂ ਜਦੋਂ ਬੈਠੋਗੇ ਆਪ, ਠੀਕ ਹੈ, ਤੁਸੀਂ ਲੱਤਾਂ ਅੰਦਰ ਕਰਕੇ ਵੀ ਬਹਿ ਸਕਦੇ ਹੋ, ਲੱਤਾਂ ਬਾਹਰ ਕੱਢ ਕੇ ਵੀ ਬਹਿ ਸਕਦੇ ਹੋ।
ਹੂੰ
ਜਦੋਂ ਤੁਹਾਡਾ ਤੁਹਾਡੇ ਆਹ ਜਿਹੜੀ ਚੀਜ਼ ਹੈ ਇੱਥੋਂ ਲੈ ਕੇ ਗੋਡਿਆਂ ਤੱਕ, ਇਹ ਚੀਜ਼ ਜਦੋਂ ਗਰਮ ਪਾਣੀ ਦੇ ਅੰਦਰ ਡੁੱਬ ਜੇਗੀ, ਠੀਕ ਹੈ, ਤੇ ਗਰਮ ਪਾਣੀ ਦੇ ਵਿੱਚ ਤੁਸੀਂ ਘੱਟੋ ਘੱਟ ਪੰਜ ਤੋਂ ਸੱਤ ਮਿੰਟ ਬਹਿਣਾ ਹੀ ਬਹਿਣਾ।
ਹੂੰ ਠੀਕ ਹੈ।
ਗਰਮ ਪਾਣੀ ਇੰਨਾ ਜ਼ਿਆਦਾ ਨਹੀਂ ਲੈਣਾ ਵੀ ਤੁਹਾਡੀ ਸਕਿਨ ਸੜੇ, ਠੀਕ ਹੈ, ਸਹਿੰਦਾ ਸਹਿੰਦਾ ਜਿਹੜਾ ਤੁਹਾਡਾ ਸਰੀਰ ਆਰਾਮ ਨਾਲ ਬੀਅਰ ਕਰ ਸਕਦਾ, ਸਹਿ ਸਕਦਾ।
ਹੂੰ ਹੂੰ ਸਹਿੰਦਾ ਸਹਿੰਦਾ ਜਿੰਨਾ ਸਹਿ ਠੀਕ ਹੈ,
ਤੁਸੀਂ ਜਦੋਂ ਪੰਜ ਤੋਂ ਸੱਤ ਮਿੰਟ ਬੈਠੋਗੇ, ਤੁਹਾਡੇ ਅੰਦਰ ਦੀ ਜਿੰਨੀ ਗਰਮੀ ਹੈ ਸਭ ਤੁਹਾਡੀ ਪਿਸ਼ਾਬ ਵਾਲੀ ਥੈਲੀ, ਤੁਹਾਨੂੰ ਇੱਕਦਮ ਜ਼ੋਰ ਨਾਲ ਪਿਸ਼ਾਬ ਆਏਗਾ, ਪੂਰੇ ਪ੍ਰੈਸ਼ਰ ਨਾਲ ਪਿਸ਼ਾਬ ਆਏਗਾ। ਪਿਸ਼ਾਬ ਵਾਲੀ ਥੈਲੀ ਤੁਹਾਡੀ ਖਾਲੀ, ਤੁਸੀਂ ਬਿਲਕੁਲ ਰਿਲੈਕਸ ਹੋ ਕੇ ਸੋਵੋਗੇ, ਤੁਹਾਨੂੰ ਨੀਂਦ ਬਹੁਤ ਵਧੀਆ ਆਏਗੀ। ਇਹਦੇ ਵਿੱਚ ਤੁਹਾਡਾ ਇੱਕ ਰੁਪਈਆ ਵੀ ਖਰਚਾ ਨਹੀਂ ਆਉਣਾ ਤੇ ਤੁਹਾਡੇ ਅੰਦਰ ਦੀ ਜਿਹੜੀ ਢੀਠ ਜਿਹਨੂੰ ਕਹਿੰਦੇ ਗਰਮੀ, ਜਿਹੜਾ ਅੰਦਰ ਤੇਜ਼ਾਬ ਪਿਸ਼ਾਬ ਵਾਲੀ ਥੈਲੀ ਦੇ ਵਿੱਚ ਇਕੱਠਾ ਹੋਇਆ, ਜਿਹੜਾ ਤੁਹਾਨੂੰ ਰੋਜ਼ ਪਰੇਸ਼ਾਨ ਕਰਦਾ, ਉਹਦੇ ਤੋਂ ਛੁੱਟੀ ਮਿਲ ਜੇਗੀ।
ਠੀਕ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਤੇ ਡਾਕਟਰ ਸਾਹਿਬ ਫਿਰ ਹੁਣ ਆਖਰ ਦੇ ਵਿੱਚ ਇਹ ਜਿਹੜੀ ਗੋਲੀ ਹੈ ਇਹਦਾ ਇਸਤੇਮਾਲ ਕਦੋਂ ਕਰਨਾ ਹੈ, ਕਿਸ ਵੇਲੇ ਇਸਤੇਮਾਲ ਕਰਨਾ ਹੈ, ਤੇ ਜਿਹੜੇ ਸਾਡੇ ਭੈਣ ਭਰਾ, ਜਿਹੜੇ ਸਾਡੇ ਭਰਾ ਜਿਹੜੇ ਨੇ ਉਹ ਇਹ ਅੰਡਾ ਨਹੀਂ ਖਾਂਦੇ, ਵੈਜੀਟੇਰੀਅਨ ਨੇ, ਉਹਨਾਂ ਵਾਸਤੇ ਕੀ ਹੱਲ ਹੈ?
ਹੂੰ ਹੂੰ ਬਹੁਤ ਆਸਾਨ ਹੈ ਜੀ ਉਹਨਾਂ ਦਾ ਹੱਲ, ਉਹ ਵੀ ਸੁਣ ਲਓ। ਜਿਹੜੇ ਮੇਰੇ ਵੀਰ ਭਰਾ ਵੈਜੀਟੇਰੀਅਨ ਨੇ ਜਾਂ ਜਿਹੜੇ ਵੀਰ ਭਰਾ ਨਹੀਂ ਅੰਡਾ ਖਾ ਸਕਦੇ, ਉਹਨਾਂ ਲਈ ਬਹੁਤ ਸੌਖਾ ਜੀ। ਉਹਨਾਂ ਨੇ ਸਾਰਾ ਸਮਾਨ ਐਜ਼ it is ਪਾਣਾ, ਗਾਜਰਾਂ ਵੀ ਉੱਦਾਂ ਹੀ ਪਾਣੀਆਂ, ਸ਼ਹਿਦ ਵੀ ਉੱਦਾਂ ਹੀ ਪਾਣਾ, ਜਿਹੜਾ ਲੌਂਗ ਏ ਉਹ ਇੱਕ ਦੀ ਥਾਂ ਦੋ ਕਰ ਦੇਣੇ ਨੇ।
ਬਸ।
ਉਹ ਰਿਜ਼ਲਟ ਮਿਲੇਗਾ, ਸ਼ਾਨਦਾਰ ਰਿਜ਼ਲਟ ਮਿਲੇਗਾ। ਮੇਰੇ ਕੋਲ ਬਹੁਤ ਆਉਂਦੇ ਨੇ ਵੈਜੀਟੇਰੀਅਨ, ਉਹ ਕਹਿੰਦੇ ਜੀ ਕੜਕਨਾਥ ਗੋਲੀ ਅਸੀਂ ਵਰਤਣੀ ਚਾਹੁੰਦੇ ਹਾਂ, ਬਟ ਸਾਡੀ ਮਜਬੂਰੀ ਹੈ ਵੀ ਅਸੀਂ ਵੈਜੀਟੇਰੀਅਨ।
ਹੂੰ ਜਿਹੜਾ ਤੁਹਾਡਾ ਕੜਕਨਾਥ ਕੈਪਸੂਲ ਹੈ ਉਹਦੇ 'ਚ ਤਾਂ ਨਹੀਂ ਇਸ ਤਰ੍ਹਾਂ ਦੇ ਕੁਝ ਇੰਗਰੀਡੀਐਂਟਸ?
ਨਹੀਂ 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 ਫਰੂਕੀ ਸਾਹਿਬ, ਉਹ ਹੰਡਰਡ ਪਰਸੈਂਟ ਜਿਹੜਾ ਕੜਕਨਾਥ ਕੈਪਸੂਲ ਹੈ ਉਹ ਹੰਡਰਡ ਪਰਸੈਂਟ ਵੈਜੀਟੇਰੀਅਨ ਹੈ।
ਵੈਜੀਟੇਰੀਅਨ।
ਬਹੁਤ ਵੀਰ ਭਰਾ ਜਿਹੜੇ ਵੈਜੀਟੇਰੀਅਨ ਨੇ, ਜਿਹੜੇ ਸਟ੍ਰਿਕਟਲੀ ਜਿਹੜੇ ਕਿ ਨਾਨ ਵੈਜ ਢਾਬੇ ਤੋਂ ਰੋਟੀ ਵੀ ਨਹੀਂ ਖਾਂਦੇ, ਉਹ ਵੀ ਲੈ ਕੇ ਜਾਂਦੇ ਨੇ, ਉਹਨਾਂ ਨੂੰ ਵੀ ਸ਼ਾਨਦਾਰ ਫਾਇਦਾ ਹੁੰਦਾ।
ਹੂੰ ਕਿਆ
ਉਹਦੇ ਵਿੱਚ ਕੋਈ ਚੀਜ਼ ਇੱਦਾਂ ਦੀ ਨਾਨ ਵੈਜ ਵਾਲੀ ਨਹੀਂ ਯੂਜ਼ ਹੋਈ।
ਅੱਛਾ, ਤੇ ਡਾਕਟਰ ਸਾਹਿਬ ਫਿਰ ਕਿੰਨੇ ਕੁ ਟਾਈਮ 'ਚ ਜਿਹੜੀ ਤੁਹਾਡੀ ਕੜਕਨਾਥ ਨੁਸਖਾ ਫਾਰਮੂਲਾ ਕੰਮ ਚੱਕ ਦਿੰਦਾ ਜੀ?
ਦੇਖੋ, ਪਹਿਲੀ ਗੱਲ ਤੇ ਮੈਂ ਇਹ ਜਿਹੜਾ ਫਾਰਮੂਲਾ ਵਰਤਣ ਦੀ ਸਲਾਹ ਉਹ ਦਿੰਦਾ ਵਾਂ ਵੀ ਐਕਸਪਰਟ ਤੋਂ ਐਕਸਪਰਟ ਤੋਂ ਸਲਾਹ ਮਸ਼ਵਰਾ ਕਰਕੇ ਆਪਾਂ ਯੂਜ਼ ਕਰਨੀ ਹੈ। ਦੂਜੀ ਗੱਲ ਵੀ ਇਹਨੂੰ ਆਪਾਂ ਰੋਜ਼ ਨਹੀਂ ਯੂਜ਼ ਕਰ ਸਕਦੇ, ਰੋਜ਼ ਨਹੀਂ ਯੂਜ਼ ਕਰ ਸਕਦੇ, ਇਹਨੂੰ ਆਪਾਂ ਇੱਕ ਦਿਨ ਛੱਡ ਕੇ ਵਰਤ ਸਕਦੇ ਹਾਂ ਤੇ ਵੱਧ ਤੋਂ ਵੱਧ ਅਸੀਂ ਪੰਦਰਾਂ ਵਾਰੀ ਇਹਨੂੰ ਯੂਜ਼ ਕਰ ਸਕਦੇ ਹਾਂ ਮਹੀਨੇ ਦੇ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ।
ਇੱਕ ਮਹੀਨਾ ਇੱਕ ਦਿਨ ਛੱਡ ਕੇ ਪੰਦਰਾਂ ਦਿਨ ਬਣਦੇ ਨੇ, ਪੰਦਰਾਂ ਦਿਨ ਯੂਜ਼ ਕਰਨਾ। ਕਰਨਾ ਕਦੋਂ ਹੈ? ਇਹਨੂੰ ਸਵੇਰੇ ਸਵਖਤੇ ਟਾਈਮ 'ਤੇ ਨਹੀਂ ਲੈਣਾ, ਇਹਨੂੰ ਆਪਾਂ ਲੈਣਾ ਸ਼ਾਮ ਨੂੰ। ਸ਼ਾਮ ਨੂੰ ਰਾਤ ਦੀ ਰੋਟੀ ਤੋਂ ਦੋ ਘੰਟੇ ਪਹਿਲਾਂ ਤਾਂ ਜੋ ਜਦੋਂ ਤੱਕ ਅਸੀਂ ਆਪਣੇ ਪਾਰਟਨਰ ਨੂੰ ਮਿਲਣਾ ਚਾਹੁੰਦੇ ਹਾਂ ਉਦੋਂ ਤੱਕ ਬਾਡੀ ਜਿਹੜੀ ਹੈ ਤਿਆਰੀ ਫੜ ਜੇ, ਆਪਣੇ ਅੰਦਰ ਐਨਰਜੀ ਆ ਜੇ।
ਜੀ ਜੀ
ਤੇ ਇਹਨੇ ਕਰਨਾ ਕੀ ਏ ਉਹ ਵੀ ਦੱਸਣ ਲੱਗਾ ਵਾਂ। ਅੰਦਰ ਜਾ ਕੇ ਗੋਲੀ ਨੇ ਕੀ ਕਰਨਾ, ਇਹਨੇ ਤੁਹਾਡੀ ਸਪਰਮ ਪ੍ਰੋਡਕਸ਼ਨ ਨੂੰ ਵਧਾਉਣਾ। ਜਿਨ੍ਹਾਂ ਮੇਰੇ ਵੀਰਾਂ ਭਰਾਵਾਂ ਦੇ ਸਪਰਮ ਕਾਊਂਟ ਘੱਟ ਨੇ ਉਹਨਾਂ ਨੂੰ ਬਹੁਤ ਸ਼ਾਨਦਾਰ ਫਾਇਦਾ ਕਰੇਗੀ। ਜਿਹੜੇ ਸਪਰਮ ਕਾਊਂਟ ਵਧਾਉਣ ਪਿੱਛੇ ਕੋਈ ਇਲਾਜ ਕਰਾਉਣ ਨੂੰ ਫਿਰਦੇ ਪਏ ਨੇ, ਨੋਟਾਂ ਦੀ ਥੱਬੀ ਜੇਬ 'ਚ ਪਾ ਕੇ ਤੇ ਕਿਸੇ ਅਖੌਤੀ vaid ਨੂੰ ਲੱਭਦੇ ਫਿਰਦੇ ਨੇ, ਉਹਨਾਂ ਨੂੰ ਉਹ ਲੱਭਣ ਦੀ ਲੋੜ ਨਹੀਂ। ਪੰਦਰਾਂ ਦਿਨ ਪਹਿਲਾਂ ਇਹਨੂੰ ਵਰਤ ਕੇ ਤੇ ਦੇਖੋ, ਜੇ ਰਿਜ਼ਲਟ ਨਾ ਮਿਲੇਗਾ ਤੇ ਫੇਰ ਗੱਲ ਕਰਿਓ।
ਠੀਕ ਹੈ।
ਦੂਜੇ ਨੰਬਰ ਤੇ ਜਿਹੜੇ ਵੀਰ ਭਰਾ ਕਹਿੰਦੇ ਵੀ ਟਾਈਮਿੰਗ ਦਾ ਬਹੁਤ ਇਸ਼ੂ ਪੈਂਦਾ, ਜਾਣ ਆਉਣ ਦਾ ਸਮਾਂ ਲੱਗਦਾ ਜਾਂ ਇੱਕ ਮਿੰਟ ਤੋਂ ਵੀ ਘੱਟ ਲੱਗਦਾ, ਉਹਨਾਂ ਦਾ ਮਸਲਾ ਹੱਲ ਹੋਏਗਾ, ਟਾਈਮਿੰਗ ਬਹੁਤ ਸ਼ਾਨਦਾਰ ਵਧੇਗੀ। ਤੀਜੇ ਨੰਬਰ ਤੇ ਜਿਹੜੀ ਤੁਹਾਨੂੰ ਦੱਸਿਆ ਵੀ ਮੂਡ ਨਹੀਂ ਬਣਦਾ, ਸਟਾਰਟਿੰਗ ਪ੍ਰੋਬਲਮ ਆ ਜਾਂਦੀ ਹੈ, ਇਰੈਕਸ਼ਨ ਨਹੀਂ ਆਉਂਦਾ, ਸਲੋ ਹੋ ਜਾਂਦਾ ਸਰੀਰ, ਸਰੀਰ ਢਿੱਲਾ ਪੈ ਜਾਂਦਾ, ਇੱਦਾਂ ਦੀ ਜਿਹੜੀਆਂ ਮਸਲੇ ਨੇ, ਮਤਲਬ ਕਿ ਕੋਈ ਵੀ ਵਿਸ਼ਾ ਇੱਦਾਂ ਦਾ ਵੀ ਜਿਹੜਾ ਤੁਹਾਡੇ ਪਾਰਟਨਰ ਮੂਹਰੇ ਤੁਹਾਨੂੰ ਸ਼ਰਮਿੰਦਾ ਕਰਦਾ ਪਿਆ, ਉਹਨੂੰ ਜੜ੍ਹ ਤੋਂ ਪੱਟ ਦੇਣ ਦੀ ਜਿਹੜੀ ਸਮਰੱਥਾ ਇਹ ਫਾਰਮੂਲਾ ਸਾਡਾ ਉਹ ਰੱਖਦਾ ਜੀ।
ਜੀ ਜੀ ਅੱਛਾ, ਤੇ ਡਾ- ਡਾਕਟਰ ਸਾਹਿਬ, ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਆਪਣੀ ਸਮੱਸਿਆ ਕੋਈ ਤੁਹਾਡੇ ਨਾਲ ਸਾਂਝੀ ਕਰਨੀ ਹੋਵੇ ਜਾਂ ਫਾਰਮੂਲੇ ਬਾਬਤ ਹੀ ਤੁਹਾਡੇ ਕੋਲੋਂ ਕੁਝ ਪੁੱਛਣਾ ਕਰਨਾ ਹੋਵੇ, ਤਾਂ ਪਰਸਨਲੀ ਮਿਲ ਕੇ ਪੁੱਛਣਾ ਕਰਨਾ ਹੋਵੇ ਤੇ ਫਿਰ ਕਿੱਥੇ ਮਿਲਦੇ ਹੋ ਤੁਸੀਂ?
jalandhar ਸਰ ਪ੍ਰਾਈਮ ਟਾਵਰ ਦੇ ਵਿੱਚ ਮਿਲਦੇ ਹਾਂ ਜੀ ਆਪਾਂ। ਹੋਟਲ ਪ੍ਰੈਜ਼ੀਡੈਂਟ ਹੈਗਾ, ਹੋਟਲ ਪ੍ਰੈਜ਼ੀਡੈਂਟ ਦੇ ਪਿੱਛੇ ਪ੍ਰਾਈਮ ਟਾਵਰ ਹੈਗਾ। ਪ੍ਰਾਈਮ ਟਾਵਰ ਦੇ ਵਿੱਚ ਬੇਸਮੈਂਟ 'ਚ ਸ਼ਾਪ ਨੰਬਰ ਵਨ ਸਾਡੀ ਪਹਿਲੇ ਨੰਬਰ 'ਤੇ ਦੁਕਾਨ ਹੈ ਜੀ। ਬੇਸਮੈਂਟ 'ਚ ਹੋਂਡਾ ਐਕਟੀਵਾ ਦੇ ਸ਼ੋਰੂਮ ਦੇ ਬਿਲਕੁਲ ਸਾਹਮਣੇ ਵੇ। ਤੁਸੀਂ ਸਾਨੂੰ ਹਰ ਰੋਜ਼ ਆ ਕੇ ਮਿਲ ਸਕਦੇ ਹੋ ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਮੇਰਾ ਨੰਬਰ ਹੈਗਾ, ਫਰੂਕੀ ਸਾਹਿਬ ਨੇ ਥੱਲੇ ਚਲਾਇਆ ਹੋਇਆ। ਜੇ ਇਨ ਕੇਸ ਮੈਂ ਤੁਹਾਡੀ ਕਾਲ ਕਿਸੇ ਕਾਰਨ ਨਾ ਆਨਸਰ ਕਰ ਸਕਾਂ ਤੇ ਪਲੀਜ਼ ਮੈਨੂੰ WhatsApp 'ਤੇ ਬੋਲ ਕੇ ਮੈਸੇਜ ਕਰ ਦਿਆ ਕਰੋ। ਉਹ ਬੋਲ ਕੇ ਜਿਹੜਾ ਮੈਸੇਜ ਕੀਤਾ ਹੁੰਦਾ ਉਹ ਮੈਂ ਜ਼ਰੂਰ ਸੁਣਦਾ ਵਾਂ ਹਰ ਕਿਸੇ ਦਾ, ਤੇ ਤੁਹਾਨੂੰ ਰਿਪਲਾਈ ਬੈਕ ਵੀ ਜ਼ਰੂਰ ਕਰਾਂਗਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸ- ਅ, ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਇਹ ਜੰਗਲੀ ਮੁਰਗੀ ਵਾਲਾ ਨੁਸਖਾ, ਕੜਕਨਾਥ ਮੁਰਗੀ ਹੁੰਦੀ ਹੈ, ਜੰਗਲੀ ਮੁਰਗੀ ਵੀ ਉਹਨੂੰ ਕਹਿੰਦੇ ਨੇ, ਉਹਨਾਂ ਦੇ ਜ਼ਰਦੀ ਦੇ ਨਾਲ, ਅ, ਜਿਹੜਾ ਜ਼ਰਦੀ ਦੇ ਸੁਮੇਲ ਦੇ ਨਾਲ ਡਾਕਟਰ ਸਾਹਿਬ ਨੇ ਇਹ ਜਿਹੜੀ ਕੜਕਨਾਥ ਗੋਲੀ ਹੈਗੀ ਉਹ ਬਣਾਈ ਹੈ। ਗੋਲੀ ਨਹੀਂ, ਡਾਕਟਰ ਸਾਹਿਬ ਕਹਿੰਦਾ ਗੋਲਾ ਹੈ। ਤੇ ਅ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈਗੇ ਨੇ ਇਸ ਗੋਲੀ ਦੇ, ਡਾਕਟਰ ਸਾਹਿਬ ਨੇ ਲਏ ਨੇ। ਉਮੀਦ ਕਰਦਾ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ। ਤੁਹਾਨੂੰ ਲੱਗਦਾ ਕਿ ਜਿਨ੍ਹਾਂ ਨੂੰ ਇਹ ਪ੍ਰੋਬਲਮ, ਇਹ ਦਿੱਕਤ ਪਰੇਸ਼ਾਨੀ ਜਿਹੜੀ ਉਹ ਹੈ, ਬਹੁਤ ਪਰਸਨਲੀ ਤੁਹਾਨੂੰ ਉਹਨਾਂ ਉਹਨਾਂ ਨੇ ਜਿਹੜਾ ਅ, ਜਿਨ੍ਹਾਂ ਨੂੰ ਪ੍ਰੋਬਲਮ ਹੈ ਤੁਹਾਨੂੰ ਦੱਸਿਆ ਹੋਇਆ ਤੇ ਕਾਫੀ ਫਾਇਦਾ ਹੈ, ਉਮੀਦ ਕਰਦਾ ਕਿ ਉਹਨਾਂ ਨੂੰ ਜ਼ਰੂਰ ਹੋਏਗਾ। ਪਰ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਕੰਸਲਟ ਤੁਸੀਂ ਜ਼ਰੂਰ ਕਰਨਾ। ਡਾਕਟਰ ਸਾਹਿਬ ਨਾਲ ਵੀ ਤੁਸੀਂ ਕੰਸਲਟ ਕਰ ਸਕਦੇ ਹੋ, ਗੋਰਿਆਂ ਦੇ vaid vaid ਹਰਸ਼ਵੀਰ ਜੀ ਨਾਲ ਵੀ ਕੰਸਲਟ ਕਰ ਸਕਦੇ ਹੋ, ਪਰ ਆਪਣੀ ਮਰਜ਼ੀ ਕਦੇ ਵੀ ਇਸਤੇਮਾਲ ਕਿਸੇ ਵੀ ਨੁਸਖੇ ਦੇ ਵਿੱਚ ਤੁਸੀਂ ਨਹੀਂ ਕਰਨੀ, ਕਿਉਂਕਿ ਕਈ ਵਾਰ ਫਾਇਦੇ ਦੀ ਥਾਂ ਤੇ ਉਲਟਾ ਨੁਕਸਾਨ ਵੀ ਹੋ ਸਕਦਾ ਹੈ। ਧੰਨਵਾਦ।